News State Punjab Haryana Himachal ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ ਤੇ 4 ਸੀਟਾਂ ਦੇ ਜਿਮਨੀ ਚੋਣਾਂ ਦੇ ਨਤੀਜੇ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਇਸੇ ਵਿਚਾਲੇ ਗਿੱਦੜਬਾਹਾ ਤੋਂ ਵੱਡੀ ਖਬਰ ਹੈ, ਸਾਹਮਣੇ ਰੁਝਾਨ ਆ ਰਹੇ ਨੇ। ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਉਮੀਦਵਾਰ ਲਗਾਤਾਰ ਲੀਡ ਬਣਾਈ ਹੋਈ ਹੈ। ਡਿੰਪੀ ਢਿੱਲੋਂ ਦੀ ਲੀਡ ਹੋਰ ਵੀ ਜ਼ਿਆਦਾ ਵੱਧ ਗਈ ਹੈ। ਡਿੰਪੀ ਢਿੱਲੋਂ 7437 ਵੋਟਾਂ ਦੇ ਨਾਲ ਅੱਗੇ ਨਜ਼ਰ ਆ ਰਹੇ ਨੇ। ਸ਼ੁਰੂਆਤੀ ਰੁਝਾਨਾਂ ਤੋਂ ਹੀ ਗਿੱਦੜਬਾਹਾ ਦੀ ਸੀਟ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਲੀਡ ਤੇ ਨੇ। ਇੱਕ ਵਾਰੀ ਵੀ ਇਹਨਾਂ ਰੁਝਾਨਾਂ ਵਿੱਚ ਅਜਿਹਾ ਨਹੀਂ ਦੇਖਣ ਨੂੰ ਮਿਲਿਆ ਕਿ ਕਾਂਗਰਸ ਜਾਂ ਫਿਰ ਬੀਜੇਪੀ ਦੇ ਮਨਪ੍ਰੀਤ ਬਾਦਲ ਅੱਗੇ ਹੋਣ ਜਾਂ ਫਿਰ ਅੰਮ੍ਰਿਤਾ ਵੜਿੰਗ ਅੱਗੇ ਹੋਣ। ਸ਼ੁਰੂਆਤੀ ਰੁਝਾਨਾਂ ਤੋਂ ਹੀ ਲੀਡ ਬਣਾਈ ਹੋਈ ਡਿੰਪੀ ਢਿੱਲੋਂ ਨੇ ਗਿੱਦੜਬਾਹਾ ਸੀਟ ਤੋਂ। ਤੇ ਇਸੇ ਵਿਚਾਲੇ ਡੇਰਾ ਬਾਬਾ ਨਾਨਕ ਤੋਂ ਵੀ ਇੱਕ ਵੱਡੀ ਖਬਰ ਆ ਰਹੀ ਹੈ ਤੇ ਆਮ ਆਦਮੀ ਪਾਰਟੀ ਲਗਾਤਾਰ ਅੱਗੇ ਹੈ। 15ਵੇਂ ਗੇੜ ਦੀ ਗਿਣਤੀ ਦੇ ਰੁਝਾਨ ਵੀ ਹੁਣ ਆ ਗਏ ਨੇ। ਗੁਰਦੀਪ ਰੰਧਾਵਾ ਨੂੰ 50,999 ਵੋਟਾਂ ਮਿਲੀਆਂ ਨੇ। ਜਤਿੰਦਰ ਕੌਰ ਰੰਧਾਵਾ ਨੂੰ 40,523 ਵੋਟਾਂ ਮਿਲੀਆਂ ਨੇ। ਗੁਰਦੀਪ ਸਿੰਘ ਰੰਧਾਵਾ 4476 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਭਾਜਪਾ ਦੇ ਰਵੀ ਕਿਰਨ ਕਾਹਲੋਂ ਨੂੰ ਸਿਰਫ 5822 ਵੋਟਾਂ ਹੀ ਮਿਲੀਆਂ ਨੇ ਤੇ ਗੁਰਦੀਪ ਰੰਧਾਵਾ ਦੀ ਮਿਹਨਤ ਇੱਥੇ ਰੰਗ ਲਿਆਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਤਸਵੀਰਾਂ ਤੁਹਾਨੂੰ ਕੁਝ ਵਿਖਾ ਦਿੰਨੇ ਆ। ਚੰਡੀਗੜ੍ਹ ਤੋਂ ਸੈਲੀਬ੍ਰੇਸ਼ਨ ਦੀਆਂ ਤਸਵੀਰਾਂ ਨੇ। ਆਮ ਆਦਮੀ ਪਾਰਟੀ 3 ਸੀਟਾਂ ਉੱਤੇ ਲੀਡ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਖੁਸ਼ੀ ਦਾ ਮਾਹੌਲ ਹੈ। ਢੋਲ ਮੰਗਾ ਲਏ ਗਏ ਨੇ ਤੇ ਸੈਲੀਬ੍ਰੇਸ਼ਨ ਦੀ ਸ਼ੁਰੂਆਤ ਹੋ ਗਈ ਹੈ। ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਕਿ ਜਿਮਨੀ ਚੋਣਾਂ 'ਚ ਵੀ ਆਮ ਆਦਮੀ ਪਾਰਟੀ ਨੂੰ ਪੰਜਾਬ ਦੀ ਜਨਤਾ ਨੇ ਪ੍ਰਵਾਨ ਕੀਤਾ ਹੈ ਤੇ ਬਾਬੇ ਭੰਗੜਾ ਪਾਉਂਦੇ ਹੋਏ ਇੱਥੇ ਨਜ਼ਰ ਆ ਰਹੇ ਨੇ ਤੇ ਬੇਹੱਦ ਜ਼ਿਆਦਾ ਖੁਸ਼ੀ ਪਾਰਟੀ ਵਰਕਰਾਂ 'ਚ ਨਜ਼ਰ ਆ ਰਹੀ ਹੈ ਕਿ ਜਨਤਾ ਨੇ ਇੱਕ ਵਾਰੀ ਫੇਰ ਸਿਰ ਮੱਥੇ ਉੱਤੇ ਰੱਖਿਆ, ਕਿਉਂਕਿ ਜਿਮਨੀ ਚੋਣਾਂ ਲਿਟਮਸ ਟੈਸਟ ਹੁੰਦੀਆਂ ਨੇ ਸੱਤਾਧਾਰੀ ਪਾਰਟੀ ਦਾ ਕਿ ਆਖਰਕਾਰ ਜਿੰਨਾ ਵੀ ਕੰਮ ਸੱਤਾਧਾਰੀ ਪਾਰਟੀ ਨੇ ਕੀਤਾ ਉਸ ਤੋਂ ਜਨਤਾ ਖੁਸ਼ ਹੈ ਕਿ ਨਹੀਂ। ਤੇ ਜਨਤਾ ਦੇ ਹੱਥ ਵਿੱਚ ਹੁੰਦਾ ਹੈ ਕਿ ਜੇ ਉਹ ਸਰਕਾਰ ਤੋਂ ਨਾਰਾਜ਼ਗੀ ਰੱਖਦੀ ਹੈ ਤਾਂ ਜਿਮਨੀ ਚੋਣ ਇੱਕ ਵੱਡਾ ਹਥਿਆਰ ਹੁੰਦੀ ਹੈ ਜਨਤਾ ਵਾਸਤੇ, ਸਰਕਾਰ ਨੂੰ ਇਹ ਦਿਖਾਉਣ ਲਈ ਕਿ ਉਹਨਾਂ ਦੇ ਕੰਮਕਾਜ ਤੋਂ ਜਨਤਾ ਖੁਸ਼ ਨਹੀਂ।
ਮੈਂ ਇਹ ਸਮਝਦਾ ਵੀ ਇਹ ਆਮ ਆਦਮੀ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਹੈ ਪੰਜਾਬ ਦਿਆਂ ਨੇ, ਔਰ ਇਹ ਇਲੈਕਸ਼ਨ ਅਰਵਿੰਦ ਕੇਜਰੀਵਾਲ ਜੀ ਦੇ ਡਾਇਰੈਕਸ਼ਨ ਦੇ ਤੋਂ ਡਾਇਰੈਕਸ਼ਨ ਲੈ ਕੇ ਭਗਵੰਤ ਮਾਨ ਜੀ ਨੇ ਲਗਾਤਾਰ, ਸਾਡੇ ਮਾਨਯੋਗ ਮੁੱਖ ਮੰਤਰੀ ਨੇ, ਉਹਨਾਂ ਨੇ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਕਨਵੈਂਸਿੰਗ ਕੀਤੀ ਆ ਔਰ ਲੋਕਾਂ ਨੂੰ ਦੱਸਿਆ ਵੀ ਆਮ ਆਦਮੀ ਪਾਰਟੀ ਕੀ ਕਰ ਰਹੀ ਆ, ਤੇ ਲੋਕਾਂ ਨੇ ਉਹਨੂੰ ਸੱਚ ਮੰਨ ਕੇ ਜਿਹੜਾ ਵੋਟਾਂ ਪਾਈਆਂ ਨੇ। ਔਰ ਉਹਦਾ ਰਿਜ਼ਲਟ ਹੈ ਵੀ 4 ਦੇ ਵਿੱਚੋਂ ਜਿਹੜੀਆਂ 3 ਸੀਟਾਂ ਤੇ ਲੀਡ ਲੈ ਰਹੀ ਹੈ ਆਮ ਆਦਮੀ ਪਾਰਟੀ, ਤੇ ਜਿਹੜੀ ਚੌਥੀ ਸੀਟ ਬਰਨਾਲੇ ਦੀ ਰਹਿ ਗਈ ਆ, ਉਹਦੇ ਵਿੱਚ ਵੀ ਅਜੇ 5-6 ਰਾਊਂਡ ਬਾਕੀ ਪਏ ਨੇ, ਤੇ ਮੈਨੂੰ ਲੱਗਦਾ ਵੀ ਬਰਨਾਲਾ ਸੀਟ ਵੀ ਹੈ ਜਿਹੜੀ ਸਾਡੀ ਉਹ ਆਉਣੀ ਤੈਅ ਆ।
जीती आपको लगता है?
बिल्कुल क्लियर था।
जैसे 2-3 सीटें तो हमें बहुत ही क्लियर थी और उसी तरीके से का रिज़ल्ट भी आया है। और मैं समझती हूँ कि ये जो रिज़ल्ट आया है, ये लोगों की आम आदमी पार्टी के लिए जो लोकप्रियता है, आम आदमी पार्टी का जो समर्पण है, आम आदमी पार्टी की जो कारगुजारी है, उसको समर्पित है ये 3 सीटें। और लोग पसंद कर रहे हैं क्योंकि कामों की राजनीति लोगों ने दिल्ली में भी पसंद किया, उसके बिहाफ पे लोगों ने पंजाब में हमें पहले 2022 में मैंडेट दिया और आज ये जो 2024 का जो बाई इलेक्शन का मैंडेट है, ये भी उसी का नतीजा है कि लोग अब जो पहले की जैसे राजनीति होती थी उससे ऊपर उठ के लोग कामों की राजनीति को, डेवलपमेंट को, विकास के कामों को और सबसे बड़ी बात एक जो बड़ी क्लियर स्पष्ट जो राजनीति है और कामों की और दूसरा नीयत की, साफ नीयत की राजनीति को लोग अब पसंद करना शुरू कर चुके हैं और उसी के बिहाफ पे ये मैंडेट भी हमें मिला है।
ਜਸ਼ਨ ਦੀਆਂ ਤਸਵੀਰਾਂ ਚੰਡੀਗੜ੍ਹ ਦਫ਼ਤਰ ਤੋਂ ਤੁਸੀਂ ਦੇਖ ਰਹੇ ਸੀ। ਤਿੰਨ ਸੀਟਾਂ ਤੇ ਲਗਾਤਾਰ ਰੁਝਾਨਾਂ 'ਚ ਆਮ ਆਦਮੀ ਪਾਰਟੀ ਅੱਗੇ ਹੈ ਤੇ ਇਸੇ ਦਾ ਜਸ਼ਨ ਜਿਹੜਾ ਚੰਡੀਗੜ੍ਹ 'ਚ ਮਨਾਇਆ ਜਾ ਰਿਹਾ ਹੈ। ਸਾਡੇ ਪੱਤਰਕਾਰ ਸਾਡੇ ਨਾਲ ਗਰਾਊਂਡ ਜ਼ੀਰੋ ਤੋਂ ਲਗਾਤਾਰ ਮੌਜੂਦ ਨੇ। ਸਾਡੇ ਨਾਲ ਬਾਲ ਕ੍ਰਿਸ਼ਨ ਨੇ ਡੇਰਾ ਬਾਬਾ ਨਾਨਕ ਤੋਂ, ਮੋਹਿਤ ਬਖਸ਼ੀ ਸਾਡੇ ਨਾਲ ਨੇ ਅਤੇ ਰਾਜੇਸ਼ ਗਿੱਲ ਸਾਡੇ ਨਾਲ ਨੇ। ਮੋਹਿਤ, ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵਾਂਗੇ। ਆਮ ਆਦਮੀ ਪਾਰਟੀ ਦਫ਼ਤਰ ਤੇ ਤੁਸੀਂ ਮੌਜੂਦ ਹੋ। ਪੰਜਾਬ 'ਚ ਜਿਸ ਤਰੀਕੇ ਨਾਲ ਜਿਮਨੀ ਚੋਣਾਂ ਦੇ ਰੁਝਾਨ ਆ ਰਹੇ, ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਗਾਤਾਰ ਲੀਡ ਬਣਾਏ ਹੋਏ।
ਬਿਲਕੁਲ 3 ਸੀਟਾਂ ਤੇ ਲੀਡ ਬਣਾਏ ਹੋਏ ਨੇ, ਪਰ ਸਿਮਰਨ, ਚੌਂਕਾਉਣ ਵਾਲੀ ਗੱਲ ਜਿਹੜੀ ਹੈ ਉਹ ਬਰਨਾਲਾ ਸੀਟ ਦੀ ਹੈ, ਜਿਹੜੀ 2017 ਚ ਵੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਈ ਸੀ। ਪਰ ਇਸ ਵਾਰੀ ਜਿਹੜਾ ਹੈ ਉਹਦੇ ਤੇ ਕਿਉਂਕਿ ਉਹਨਾਂ ਦਾ ਹੀ ਆਪਣਾ ਜਿਹੜਾ ਇੱਕ ਕੈਂਡੀਡੇਟ, ਜਿਹੜਾ ਜ਼ਿਲ੍ਹਾ ਅਧਿਅਕਸ਼ ਸੀਗਾ, ਉਹ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ ਖੜਾ ਹੋ ਗਿਆ ਤੇ 2500 ਤੋਂ ਪਿਛੜ ਰਹੀ ਆਮ ਆਦਮੀ ਪਾਰਟੀ ਤੇ 10,000 ਦੇ ਕਰੀਬ ਜਿਹੜਾ ਹੈ ਵੋਟ ਉਹ ਇੰਡੀਪੈਂਡੈਂਟ ਕੈਂਡੀਡੇਟ ਨੂੰ ਪਿਆ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੇਲੇ ਜੇ ਉਹ ਇੰਡੀਪੈਂਡੈਂਟ ਕੈਂਡੀਡੇਟ ਨਹੀਂ ਹੁੰਦੇ ਤਾਂ ਹੋ ਸਕਦਾ ਸੀ ਕਿ 4-0 ਵੀ ਸਕੋਰ ਹੋਏ ਇਹ ਹੁੰਦਾ, ਇਹੋ ਜਿਹੀ ਸਥਿਤੀ ਸੀਗੀ। ਪਰ ਜਦੋਂ ਹੁਣ ਜਿਹੜਾ ਸਕੋਰ ਹੈ ਉਹ 3-1 ਦਾ ਚੱਲ ਰਿਹਾ, ਜਦਕਿ 2022 ਦੇ ਚੋਣਾਂ 'ਚ ਜਦੋਂ ਆਮ ਆਦਮੀ ਪਾਰਟੀ ਦੀ ਲਹਿਰ ਸੀ, ਉਸ ਵੇਲੇ ਵੀ ਇਹ ਸਕੋਰ 1-3 ਸੀਗਾ, ਯਾਨੀ ਇੱਕ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਕੋਲ ਸੀਗੀ ਬਰਨਾਲਾ ਦੀ, ਤੇ ਬਾਕੀ 3 ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਕੋਲ ਸੀ। ਪਰ ਹੁਣ ਜਿਹੜਾ ਪਰਿਣਾਮ ਹੈ ਉਹ ਉਲਟਾ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ 2 ਸੀਟਾਂ ਤਾਂ ਬਿਲਕੁਲ ਲਗਭਗ ਲਗਭਗ ਕਲੀਅਰ ਮੰਨੀ ਜਾ ਰਹੀਆਂ ਨੇ, ਜਿਹਦੇ 'ਚ ਗਿੱਦੜਬਾਹਾ ਸੀਟ ਹੈ ਜਿਹਦੇ ਤੇ 81% ਵੋਟ ਹੋਇਆ ਸੀ ਬਾਈਪੋਲ 'ਚ, ਔਰ ਤੇ ਨਾਲੇ ਦੂਜੇ ਚੱਬੇਵਾਲ ਸੀਟ ਹੈ ਜਿੱਥੇ ਮਾਰਜਨ ਜਿਹੜਾ ਜਿੱਤ ਦਾ ਲਗਭਗ ਲਗਭਗ 10,000 ਤੋਂ ਉੱਤੇ ਪਹੁੰਚ ਗਿਆ। ਤੇ ਤੁਸੀਂ ਸਮਝ ਸਕਦੇ ਹੋ ਲੀਡ ਦਾ ਮਾਰਜਨ ਜਿਹੜਾ 10,000 ਤੋਂ ਉੱਤੇ ਪਹੁੰਚ ਗਿਆ। ਹੁਣ ਗੱਲ ਜਿਹੜੀ ਹੁਣ ਥੋੜੀ ਬਾਲਕਿਸ਼ਨ ਤੁਹਾਨੂੰ ਥੋੜੀ ਦੇਰ ਚ ਦੱਸਣਗੇ ਕਿ ਮਾਰਜਨ 5000 ਦਾ ਪਹਿਲੀ ਵਾਰੀ ਹੈ ਜੇ 5000 ਦੇ ਕਰੀਬ ਗੁਰਦਾਸਪੁਰ 'ਚ ਜਿਹੜੀ ਸੀਟ ਹੈ ਉਹ ਪਹੁੰਚੀ ਹੈ। ਉੱਥੇ ਦੋਨੋਂ ਹੀ ਜਿਹੜੇ ਸੁਖਵਿੰਦਰ ਸਿੰਘ ਰੰਧਾਵਾ ਨੇ, ਉਹਨਾਂ ਨੇ ਆਪਣਾ ਜ਼ੋਰ ਲਾਇਆ ਤੇ ਇੱਥੇ ਭਗਵੰਤ ਮਾਨ ਨੇ ਆਪਣਾ ਜ਼ੋਰ ਲਾਇਆ ਸੀ, ਕਿਉਂਕਿ ਉਹ ਕਿਲੇ ਨੂੰ ਨਹੀਂ ਢਾਹ ਪਾਏ ਸੀ 2022 ਦੇ ਚੋਣਾਂ 'ਚ ਵੀ, ਤੇ ਹੁਣ ਇਸ ਵਾਰੀ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਚਾਹੁੰਦੇ ਸੀ ਕਿ ਉਸ ਕਿਲੇ 'ਚ ਸੇਂਧ ਲਾਈ ਜਾਏ ਜਿਹਦੇ 'ਚ ਕਾਮਯਾਬ ਹੁੰਦੀ ਹੋਈ ਨਜ਼ਰ ਆ ਸਕਦੀ ਹੈ। ਬਾਕੀ ਤਸਵੀਰ ਜਿਹੜੀ ਹੈ ਤੇ ਬਾਕੀ ਜਿਹੜਾ ਰਿਜ਼ਲਟ ਦਾ ਕਿੱਥੇ ਜਾ ਰਿਹਾ ਹੈ, ਉਹ ਬਾਲਕਿਸ਼ਨ ਜ਼ਿਆਦਾ ਵਧੀਆ ਦੱਸਣਗੇ।
ਜੀ ਬਿਲਕੁਲ, ਬਾਲਕ੍ਰਿਸ਼ਨ ਦੇ ਕੋਲ ਹੀ ਚੱਲਦੇ ਹਾਂ। ਬਾਲਕ੍ਰਿਸ਼ਨ, 15 ਰਾਊਂਡ ਦੀ ਗਿਣਤੀ ਹੋ ਚੁੱਕੀ ਹੈ ਤੇ ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ ਸਭ ਦੀਆਂ, ਪਰ ਹੁਣ ਆਮ ਆਦਮੀ ਪਾਰਟੀ ਨੂੰ ਕਿਤੇ ਰਾਹਤ ਦਾ ਸਾਹ ਮਿਲਿਆ ਹੋਣਾ ਹੈ ਕਿ ਲਗਾਤਾਰ ਪਿਛਲੇ 3-4 ਰਾਊਂਡਸ ਦੀ ਕਾਊਂਟਿੰਗ ਤੋਂ ਗੁਰਦੀਪ ਰੰਧਾਵਾ ਲੀਡ ਬਣਾਏ ਹੋਏ ਨੇ ਤੇ ਲੀਡ ਵੱਧਦੀ ਜਾ ਰਹੀ ਹੈ।
ਮੈਡਮ, ਇਸ ਤਰ੍ਹਾਂ ਕਿ ਹੁਣ 16ਵਾਂ ਰਾਊਂਡ ਵੀ ਜਿਹੜਾ ਉਹ ਖਤਮ ਹੋ ਚੁੱਕਾ ਔਰ ਕਰੀਬ 4946 ਦੀ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਲੈ ਚੁੱਕੀ ਹੈ।
ਜੀ।
ਦੋ ਰਾਊਂਡ ਜਿਹੜੇ ਲਾਸਟ ਬਿਲਕੁਲ ਪੈਂਡਿੰਗ ਨੇ, ਹੁਣ ਦੋ ਰਾਊਂਡ ਦੇ ਜਿਹੜੇ ਪੈਂਡਿੰਗ ਬਚੇ ਨੇ ਉਹ ਬਾਹਰ ਜਿਹੜੇ ਸਮਰਥਕਾਂ ਵੱਲੋਂ ਢੋਲ ਨਗਾਰੇ ਔਰ ਆਪਣਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੇ ਨਾਅਰੇ ਮਾਰਨੇ ਸ਼ੁਰੂ ਕਰ ਦਿੱਤੇ ਗਏ ਨੇ। ਔਰ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਸੀ ਉਦੈਵੀਰ ਸਿੰਘ ਰੰਧਾਵਾ, ਉਹ ਕਰੀਬ 9ਵੇਂ ਰਾਊਂਡ ਦੇ ਵਿੱਚ ਹੀ ਉੱਠ ਕੇ ਬਾਹਰ ਚਲੇ ਗਏ ਸੀ ਔਰ ਹੁਣ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਵੀ ਜਿਹੜੇ ਉਹ ਇੱਥੇ ਆਉਣੇ ਸ਼ੁਰੂ ਹੋ ਗਏ ਨੇ। ਮੇਰੇ ਪਿੱਛੇ ਤਸਵੀਰਾਂ ਤੁਹਾਨੂੰ ਦਿਖਾਵਾਂਗਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਕਾਊਂਟਿੰਗ ਸੈਂਟਰ ਤੋਂ ਬਾਹਰ ਆ ਰਹੇ ਨੇ ਔਰ ਬਾਹਰ ਆ ਕੇ ਜਿਹੜਾ ਕਿ ਉਹਨਾਂ ਨੂੰ ਮੀਡੀਆ ਉਹਦੇ ਸਵਾਲਾਂ ਦਾ ਜਵਾਬ ਦੇ ਰਹੇ ਨੇ ਔਰ ਮੀਡੀਆ ਵਾਲਿਆਂ ਨਾਲ ਗੱਲਬਾਤ ਚੱਲ ਰਹੀ ਹੈ।
ਬਿਲਕੁਲ ਬਾਲਕ੍ਰਿਸ਼ਨ, ਤੁਸੀਂ ਵੀ ਕੋਸ਼ਿਸ਼ ਕਰੋ ਜੇ ਕਿਸੇ ਲੀਡਰ ਦੇ ਨਾਲ, ਕਿਸੇ ਕਾਰਜਕਰਤਾ ਦੇ ਨਾਲ ਗੱਲਬਾਤ ਹੋ ਸਕਦੀ ਹੈ, ਕਿਉਂਕਿ ਖੁਸ਼ੀ ਦਾ ਮਾਹੌਲ ਇੱਥੇ, ਜਸ਼ਨ ਦੀਆਂ ਤਸਵੀਰਾਂ ਜਿਹੜੀਆਂ ਚੰਡੀਗੜ੍ਹ ਦਫ਼ਤਰ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇੱਕ ਵਾਰੀ ਫਿਰ ਮੋਹਿਤ ਤੁਹਾਡੇ ਕੋਲ ਆਵਾਂਗੀ, ਦਿੱਲੀ ਦਫ਼ਤਰ 'ਚ ਕਿਸ ਤਰੀਕੇ ਦਾ ਮਾਹੌਲ ਹੈ ਜਿਮਨੀ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ?
ਦੇਖੋ, ਦਿੱਲੀ ਦਫ਼ਤਰ 'ਚ ਤਾਂ ਪੂਰੀ ਤਰੀਕੇ ਨਾਲ ਜਿਹੜਾ ਦਿੱਲੀ ਚੋਣਾਂ ਦੀ ਤਿਆਰੀਆਂ ਚੱਲ ਰਹੀਆਂ ਨੇ। ਲਗਾਤਾਰ ਜਿਹੜਾ ਪੈਂਫਲੇਟਸ ਨੇ ਤੇ ਜਿਹੜੇ ਵੀ ਸਮਾਨ ਨੇ ਆਪਣੇ ਕੈਂਡੀਡੇਟ, ਕਿਉਂਕਿ 11 ਕੈਂਡੀਡੇਟ ਅਨਾਉਂਸ ਕੀਤੇ ਜਾ ਚੁੱਕੇ ਨੇ ਤੇ ਦਿੱਲੀ ਆਮ ਆਦਮੀ ਪਾਰਟੀ ਆਪਣਾ ਗੜ੍ਹ ਮੰਨਦੀ ਹੈ ਤੇ ਉਹਦੇ 'ਚ ਕੋਈ ਸੇਂਧ ਨਾ ਲੱਗੇ, ਇਹ ਕਿਲਾ ਸੁਰੱਖਿਅਤ ਰਹੇ, ਇਹਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਰ ਜੇ ਦੁਪਹਿਰ ਦੇ ਬਾਅਦ ਜਿਹੜਾ ਹੈ ਉਹ ਲੀਡਰਸ ਜਿਹੜੇ ਹੈ ਇੱਥੇ ਆ ਸਕਦੇ ਨੇ, ਆਪਣੀ ਗੱਲ ਰੱਖ ਸਕਦੇ ਨੇ ਮੀਡੀਆ ਦੇ ਮੂਹਰੇ। ਸਭ ਤੋਂ ਵੱਡੀ ਗੱਲ ਇਹ ਹੀ ਹੈ, ਮੀਡੀਆ ਦੇ ਸਾਹਮਣੇ ਜਦੋਂ ਆਉਣਗੇ ਲੀਡਰ ਤਾਂ ਉਹਨਾਂ ਨਾਲ ਗੱਲ ਕਰਾਂਗੇ। ਪਰ ਸਭ ਤੋਂ ਵੱਡੀ ਗੱਲ ਆਈ ਹੈ ਕਿ ਜਿਵੇਂ ਅੰਦਾਜ਼ਾ ਲਾ ਰਿਹਾ ਜਾ ਰਿਹਾ ਸੀ ਕਿ 81% ਵੋਟ ਜਦੋਂ ਹੋਇਆ ਹੈ, ਮਤਲਬ ਜਿਹੜਾ ਆਮ ਚੁਣਾਵ ਸੀਗਾ ਉਸ ਤੋਂ ਵੀ ਜ਼ਿਆਦਾ VOTING ਜਿਹੜੀ ਹੈ ਇਸ ਬਾਈਪੋਲ 'ਚ ਪਈ ਹੈ ਤੇ ਇਸ ਕਰਕੇ ਆਮ ਆਦਮੀ ਪਾਰਟੀ ਦੇ ਖਿਲਾਫ ਫਤਵਾ ਦੇ ਸਕਦੀ ਹੈ ਜਨਤਾ। ਪਰ ਉਹ ਜਿਹੜਾ ਉਪ ਚੁਣਾਵ 'ਚ ਹੁੰਦਾ ਹੈ, ਜਿਮਨੀ ਚੋਣਾਂ 'ਚ ਹੁੰਦਾ ਹੈ, ਉਹ ਹੁੰਦਾ ਹੋਇਆ ਨਜ਼ਰ ਨਹੀਂ ਆਇਆ ਤੇ ਗਿੱਦੜਬਾਹਾ 'ਚ ਜਿਹੜੀ ਹੈ ਵੱਡੀ ਜਿੱਤ ਦੀ ਔਰ ਡਿੰਪੀ ਢਿੱਲੋਂ ਜਿਹੜੇ ਨੇ ਨਜ਼ਰ ਆ ਰਹੇ ਨੇ।
ਹੂੰ ਹੂੰ
ਸਾਡੇ ਸੰਵਾਦਦਾਤਾ ਲਗਾਤਾਰ ਸਵੇਰ ਤੋਂ ਉੱਥੇ ਰਿਪੋਰਟ ਕਰ ਰਹੇ ਨੇ, ਇੱਕ ਇੱਕ ਸੀਟ ਦਾ ਤੁਹਾਨੂੰ ਜਾਇਜ਼ਾ ਲੈ ਕੇ ਇੱਕ ਇੱਕ ਰਿਪੋਰਟ ਦੇ ਰਹੇ ਨੇ ਤੇ ਸਾਰੀ ਤਸਵੀਰਾਂ ਇਹੀ ਕਹਿ ਰਹੀਆਂ ਨੇ ਕਿ ਲਗਾਤਾਰ ਜਿਹੜੀ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਹੁਣ ਬਾਈਪੋਲ 'ਚ ਵੀ 3-1 ਦਾ ਜਿਹੜਾ ਨੰਬਰ ਹੈ ਉਹ ਉਹਨੇ ਹਾਸਿਲ ਕਰ ਲਿਆ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿੱਥੇ 1-3 ਸੀਗਾ ਹੁਣ 3-1 ਹੋ ਰਿਹਾ ਤੇ ਜਿਹੜਾ ਮੋਰਾਲ ਹੈ ਉਹ ਤਾਂ ਸਿਮਰਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਵੀ ਵਧੇਗਾ ਤੇ ਉਹਦੇ ਬਾਅਦ ਦਿੱਲੀ ਦੀ ਤਿਆਰੀ ਜਿਹੜੀ ਹੈ ਉਹ ਕਰਨਗੇ, ਕਿਉਂਕਿ ਬਹੁਤ ਵੱਡਾ ਏਰੀਆ ਹੈ ਦਿੱਲੀ ਦਾ ਜਿੱਥੇ ਪੰਜਾਬ ਦੇ ਰਹਿਣ ਵਾਲੇ ਵਸਨੀਕ ਜਿਹੜੇ ਨੇ ਉਹ ਵੀ ਇੱਥੇ ਵਸਦੇ ਨੇ, ਉਹਨਾਂ ਦੇ ਰਿਸ਼ਤੇਦਾਰ ਵਸਦੇ ਨੇ ਤੇ ਆਮ ਆਦਮੀ ਪਾਰਟੀ ਕੋਸ਼ਿਸ਼ ਕਰੂਗੀ ਕਿ ਮੈਕਸਿਮਮ ਜਿਹੜਾ ਵੀ ਵੋਲੰਟੀਅਰ ਹੈ, ਜਿਹੜਾ ਵੀ ਸਪੋਰਟਰ ਹੈ, ਉਹ ਦਿੱਲੀ ਆ ਕੇ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰੇ।
ਬਿਲਕੁਲ, ਹਾਂ, ਹੂੰ ਬਿਲਕੁਲ ਬਿਲਕੁਲ। ਹੁਣ ਇੱਕ ਜਿਹੜਾ ਵੱਡਾ ਐਗਜ਼ਾਮ ਸੀ ਜਿਮਨੀ ਚੋਣਾਂ ਦਾ, ਉਹ ਪਾਸ ਕਰ ਲਿਆ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਤੇ ਹੁਣ ਦਿੱਲੀ ਦੀ ਤਿਆਰੀ ਹੈ। ਬਿਲਕੁਲ ਮੋਹਿਤ, ਤੁਸੀਂ ਨਜ਼ਰ ਬਣਾਏ ਰੱਖੋ ਤੇ ਸਾਡੇ ਪੱਤਰਕਾਰ ਰਾਜੇਸ਼ ਗਿੱਲ ਵੀ ਸਾਡੇ ਨਾਲ ਮੌਜੂਦ ਨੇ। ਰਾਜੇਸ਼, ਡੇਰਾ ਬਾਬਾ ਨਾਨਕ ਨੇ ਵੀ ਆਪਣਾ ਫਤਵਾ ਜਾਰੀ ਕਰ ਦਿੱਤਾ ਹੈ ਕਿ ਆਖਰਕਾਰ ਉਹਨਾਂ ਨੇ ਆਪਣਾ ਨੇਤਾ ਜਿਹੜਾ ਹੈ, ਐਮਐਲਏ ਜਿਹੜਾ ਹੈ, ਉਹ ਚੁਣ ਲਿਆ।
ਸੋ ਵਾਕਈ ਹੀ ਬੜੀ ਇੰਟਰਸਟਿੰਗ ਜਿਹੜੀ ਇਕੁਏਸ਼ਨ ਸਾਰੀ ਬਣੀ ਹੈ ਔਰ ਇਸ ਦੇ ਵਿੱਚ ਉਹ ਸੀਟ ਜਿਹੜੀ ਕਿ ਪਹਿਲੋਂ ਜਿੱਤੀ ਹੋਈ ਸੀ, ਉਹ ਸੀਟ ਜਿਹੜੀ ਉਹ ਆਮ ਆਦਮੀ ਪਾਰਟੀ ਪਿਛੜੀ ਹੈ। ਬਾਕੀ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਫਤਵਾ ਮਿਲਿਆ ਹੈ। ਇਹ ਇਕੁਏਸ਼ਨ ਬੜੀ ਇੰਟਰਸਟਿੰਗ ਹੈ। ਜਿਹੜੀਆਂ ਸੀਟਾਂ ਪਹਿਲੋਂ ਆਮ ਆਦਮੀ ਪਾਰਟੀ ਦੇ ਵਿੱਚ ਝੋਲੀ ਵਿੱਚ ਨਹੀਂ ਸੀ, ਉਹ ਸੀਟਾਂ ਜਿੱਤਣਾ, ਇਹ ਕਹਿ ਸਕਦੇ ਹਾਂ ਕਿ ਜਿਹੜੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਜਿਹੜੀ ਬਿਲਕੁਲ ਪਹਿਲੋਂ ਉਹਨਾਂ ਦੇ ਐਮਐਲਏ ਨਹੀਂ ਸੀ, ਉਹ ਸੀਟਾਂ ਤੇ ਨਾ ਉਹਨਾਂ ਦਾ ਐਮਪੀ ਨਾ ਉਹਨਾਂ ਦਾ ਐਮਐਲਏ, ਉਹ ਸੀਟਾਂ ਤੇ ਜਿੱਤਣਾ ਬਹੁਤ ਵੱਡੀ ਗੱਲ ਹੈ। ਤੇ ਬਰਨਾਲਾ ਦੀ ਸੀਟ ਜਿਹੜੀ ਹੈ, ਸਿਰਫ ਉੱਥੇ ਹੀ ਜਿਹੜਾ ਵਾ ਇੱਕ ਨੁਕਸਾਨ ਹੋਇਆ ਹੈ। ਨੁਕਸਾਨ ਵੀ ਉਸ ਦਾ ਵੱਡਾ ਕਾਰਨ ਹੈ। ਟੈਕਨੀਕਲੀ ਜੇ ਦੇਖਿਆ ਜਾਏ ਤਾਂ ਜਿਹੜੀ ਮੈਕਸਿਮਮ ਵੋਟ ਹੈ ਉਹ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵਿਰੋਧੀ ਨੂੰ ਹੀ ਮਿਲੀ ਹੈ। ਸੋ ਇਹ ਵੱਡੀ ਗੱਲ ਹੈ। 4-0 ਇਹਨੂੰ ਆਪਾਂ ਇਸ ਢੰਗ ਨਾਲ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਜਿਹੜਾ ਹੈ ਉਹ ਬਹੁਤ ਵੱਡਾ ਵੋਟ ਸ਼ੇਅਰ ਚਾਰਾਂ ਸੀਟਾਂ ਤੇ ਜਿਹੜਾ ਉਹ ਬਣਦਾ ਨਜ਼ਰ ਆ ਰਿਹਾ ਹੈ। ਔਰ ਜਿਹੜਾ ਇੱਕ ਅੱਗੇ ਜਿਸਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਗੇਮ ਵਿਗਾੜੀ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚੋਂ ਨਿਕਲਿਆ ਹੋਇਆ ਵਿਅਕਤੀ ਹੈ, ਜਿਹਨੇ ਇੰਨੀ ਵੱਡੀ ਤਾਦਾਦ ਦੇ ਵਿੱਚ ਵੋਟਾਂ ਲੈ ਲਈਆਂ ਕਿ ਕਿਤੇ ਨਾ ਕਿਤੇ ਨੁਕਸਾਨ ਹੋਇਆ। ਔਰ ਦੂਸਰੀ ਗੱਲ, ਜੇ ਜਿਹੜੀ ਤੁਸੀਂ ਡੇਰਾ ਬਾਬਾ ਨਾਨਕ ਦੀ ਗੱਲ ਕਰ ਰਹੇ ਹੋ, ਬੜੀ ਵੱਡੀ ਫਾਈਟ ਸੀ, ਫਸਵਾਂ ਮੁਕਾਬਲਾ ਜਿਹੜਾ ਉਹ ਸ਼ੁਰੂ ਤੋਂ ਹੀ ਨਜ਼ਰ ਆ ਰਿਹਾ ਸੀਗਾ, ਪਰ ਹੁਣ ਜਿਹੜਾ ਮਾਰਜਨ ਹੈ ਹੌਲੀ ਹੌਲੀ ਵੱਧਦਾ ਨਜ਼ਰ ਆ ਰਿਹਾ ਹੈ। ਇੱਕ ਪਾਸੜ ਜਿਹੜੀ ਹੁਣ ਜਿਹੜੀ ਆ ਇਸ ਵੇਲੇ ਸਿਚੁਏਸ਼ਨ ਜਿਹੜੀ ਆ ਉਹ ਇੱਕ ਪਾਸੜ ਬਣਦੀ ਨਜ਼ਰ ਆ ਰਹੀ ਹੈ।
ਜੀ
ਜਿਵੇਂ ਕਿ ਆਪਾਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਕਿ ਚੱਬੇਵਾਲ ਦੀ ਸੀਟ ਦੀ ਜਿਹੜੀ ਗੱਲ ਕਰ ਰਹੇ ਹਾਂ ਆਪਾਂ ਕਿ ਚੱਬੇਵਾਲ 'ਚ ਕਲੀਅਰ ਕੱਟ ਮੁਕਾਬਲਾ ਹੈ, ਆਮ ਆਦਮੀ ਪਾਰਟੀ ਉੱਥੇ ਵੱਡੇ ਮਾਰਜਨ ਨਾਲ ਜਿੱਤੇਗੀ। ਉੱਥੇ ਬੀਜੇਪੀ ਬਹੁਤ ਪਿਛੜੀ ਹੋਈ ਹੈ ਔਰ ਬੀਜੇਪੀ ਕਿਤੇ ਗੇਮ ਦੇ ਵਿੱਚ ਨਹੀਂ ਹੈ ਔਰ ਉਹ ਸਥਿਤੀ ਸਾਹਮਣੇ ਆਈ ਕਿ ਬੀਜੇਪੀ ਗੇਮ ਦੇ ਵਿੱਚ ਨਹੀਂ ਹੈ। ਸਿਰਫ ਆਮ ਆਦਮੀ ਪਾਰਟੀ ਜਿਹੜੀ ਆ ਉਹ ਇੱਕ ਲੈਗੇਸੀ ਜਿਹੜੀ ਆ ਡਾਕਟਰ ਰਾਜਕੁਮਾਰ ਚੱਬੇਵਾਲ ਦੀ, ਉਸ ਨੂੰ ਹੀ ਲੋਕਾਂ ਨੇ ਫਤਵਾ ਦਿੱਤਾ ਔਰ ਉਹੀ ਸੀਟ ਜਿਹੜੀ ਆ ਜੋ ਅਸੀਂ ਸ਼ੁਰੂ ਤੋਂ ਪ੍ਰੈਡਿਕਟ ਕਰ ਰਹੇ ਸੀ, ਉਹ ਸੀਟ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ। ਸੋ ਆਮ ਆਦਮੀ ਪਾਰਟੀ ਬਾਰੇ ਇਹ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਪੰਚਾਇਤੀ ਚੋਣਾਂ ਹੋਈਆਂ ਔਰ ਉਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਬੜੀ ਵੱਡੀ ਐਂਟੀ ਇਨਕੰਬੈਂਸੀ ਬਣ ਗਈ ਆ, ਆਹ ਨੀਤੀਆਂ ਵਾ, ਇਹ ਨੀਤੀਆਂ ਵਾ, ਇਹ ਲੋਕਾਂ ਨੂੰ ਪਸੰਦ ਨਹੀਂ ਹੈ ਜਾਂ ਇਹ ਪਸੰਦ ਨੇ, ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਸੀ। ਪਰ ਗ੍ਰਾਫ ਜਿਹੜਾ ਵਾ ਉਹ ਕਿਤੇ ਵੀ ਡਿੱਗਿਆ ਨਹੀਂ ਔਰ ਇਹਨਾਂ ਚੋਣਾਂ ਨੇ, ਇਹ ਜਿਹੜੀਆਂ ਸੀਟਾਂ ਜਿਹੜੀਆਂ ਹੁਣ ਨੇ, ਇਹਨੇ ਤੇ ਬਿਲਕੁਲ ਇਸ ਗੱਲ ਨੂੰ ਸਾਬਿਤ ਕਰ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਿਆ ਨਹੀਂ, ਆਮ ਆਦਮੀ ਪਾਰਟੀ ਦਾ ਗ੍ਰਾਫ ਉੱਚਾ ਹੋਇਆ ਹੈ। ਔਰ ਮੈਂ ਸਮਝਦਾ ਕਿ ਇਹ ਸਿਰਫ 3 ਸੀਟਾਂ ਨਹੀਂ, ਚਾਰਾਂ ਸੀਟਾਂ ਤੇ ਜਿਹੜੀ ਆਮ ਆਦਮੀ ਪਾਰਟੀ ਨੂੰ ਵੱਡੀ ਵੋਟ ਜਿਹੜੀ ਆ ਉਹ ਮਿਲੀ ਹੈ। ਔਰ ਕਿਉਂਕਿ ਚੌਥੀ ਸੀਟ ਤੇ ਬਰਨਾਲੇ ਵਾਲੀ ਵੀ ਜਿਹੜੀ ਸੀਟ ਆ ਉਹ ਮੈਕਸਿਮਮ ਵੋਟ ਸ਼ੇਅਰ ਤਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਆਮ ਆਦਮੀ ਪਾਰਟੀ ਦੇ ਬਾਗੀ ਨੇ ਹੀ ਲਿਆ ਹੈ। ਸੋ ਇਸ ਕਰਕੇ ਉੱਥੇ ਵੀ ਆਪਾਂ ਵੱਡਾ ਨੁਕਸਾਨ ਇਸ ਨੂੰ ਨਹੀਂ ਕਹਿ ਸਕਦੇ।
ਬਰਨਾਲਾ ਦੀ ਗੱਲ ਥੋੜਾ ਜਿਹਾ ਬਰਨਾਲਾ ਨੂੰ ਐਲੈਬੋਰੇਟ ਕਰਕੇ ਡਿਸਕਸ ਕਰ ਲੈਂਦੇ ਆ ਕਿ ਕੈਂਡੀਡੇਟ ਸਿਲੈਕਟ ਕਰਨ 'ਚ ਜਲਦਬਾਜ਼ੀ ਹੋ ਗਈ ਜਾਂ ਗਲਤੀ ਹੋ ਗਈ ਜਾਂ ਜਿਹੜਾ ਨਾਰਾਜ਼ ਕੈਂਡੀਡੇਟ ਸੀਗਾ ਉਹਨੂੰ ਮਨਾ ਲੈਣਾ ਚਾਹੀਦਾ ਸੀਗਾ ਤਾਂ ਇਹ ਮੁਕਾਬਲਾ ਜਿਹੜਾ 4-0 ਦਾ ਹੁੰਦਾ।
ਜੀ ਦੇਖੋ, ਬਿਲਕੁਲ ਇਹ ਇੱਕ ਰਣਨੀਤੀ ਜਿਹੜੀ ਆ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਕਮੀ ਆਪਾਂ ਕਹਿ ਸਕਦੇ ਹਾਂ। ਕੈਂਡੀਡੇਟ ਜਿਹੜੀ ਪਾਰਟੀ ਸਿਲੈਕਟ ਕਰਦੀ ਹੈ, ਕੈਂਡੀਡੇਟ ਸੋਚ ਸਮਝ ਕੇ ਸਿਲੈਕਟ ਕੀਤਾ ਜਾਂਦਾ ਹੈ, ਵਿਨੇਬਿਲਟੀ ਦੇਖੀ ਜਾਂਦੀ ਹੈ ਕਿ ਕਿਹੜਾ ਕੈਂਡੀਡੇਟ ਜਿੱਤ ਸਕਦਾ ਹੈ। ਪਰ ਇਸ ਥਾਂ ਤੇ ਜੇ ਬਰਨਾਲੇ ਦੀ ਗੱਲ ਕਰੀਏ ਤਾਂ ਜਿਹੜਾ ਕੈਂਡੀਡੇਟ ਇੰਡੀਪੈਂਡੈਂਟ ਕੈਂਡੀਡੇਟ ਇਲੈਕਸ਼ਨ ਲੜਿਆ ਹੈ, ਹਰ ਇੰਡੀਪੈਂਡੈਂਟ, ਹਰ ਨਾਰਾਜ਼ ਕੈਂਡੀਡੇਟ ਉਹਦੀ ਵੱਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਉਹਦੀ ਥਾਂ ਤੇ ਖੜਾ ਕੀਤਾ ਗਿਆ ਹੈ ਉਹ ਨਹੀਂ ਜਿੱਤਣਾ ਚਾਹੀਦਾ, ਦੂਸਰੇ ਭਾਵੇਂ ਜਿੱਤ ਜਾਣ। ਸੋ ਉਹ ਚੀਜ਼ ਜਿਹੜੀ ਸਾਹਮਣੇ ਆਈ, ਜਿਹੜੀ ਉਸਦੇ ਜ਼ਿਹਨ ਦੇ ਵਿੱਚ ਹੋਏਗੀ, ਉਹ ਚੀਜ਼ ਸਾਹਮਣੇ ਆਈ ਕਿ ਉਹ ਖੁਦ ਨਾ ਉਸਨੇ ਖੇਡਣਾ ਤੇ ਨਾ ਖੇਡਣ ਦੇਣਾ। ਇੱਕ ਇਸ ਤਰ੍ਹਾਂ ਦੀ ਬਾਗੀ ਉਮੀਦਵਾਰ ਜਿਹੜੇ ਹੁੰਦੇ ਨੇ, ਕੈਂਡੀਡੇਟ ਨੇ, ਇਸ ਤਰ੍ਹਾਂ ਦੀ ਰਣਨੀਤੀ ਹੁੰਦੀ ਹੈ ਔਰ ਉਹ ਰਣਨੀਤੀ ਜਿਹੜੀ ਆ ਉਸਦੇ ਕੰਮ ਆਈ। ਇਹ ਰਣਨੀਤੀ ਜਿਹੜੀ ਆ ਉਹ ਬੰਦਾ ਜਿਹੜਾ ਖੁਦ ਤਾਂ ਜਿੱਤਦਾ ਨਹੀਂ, ਦੂਸਰੇ ਦੀ ਗੇਮ ਵਿਗਾੜ ਦਿੰਦਾ ਹੈ ਸੇਮ ਪਾਰਟੀ ਦਾ ਹੋ ਕੇ, ਉਸ ਨੂੰ ਕਹਿ ਸਕਦੇ ਹਾਂ ਕਿ ਹਾਰ ਕਰ ਜੀਤਨੇ ਵਾਲੇ ਕੋ ਬਾਜ਼ੀਗਰ ਕਹਤੇ ਹੈ। ਉਹਦਾ ਉਹ ਹਿਸਾਬ ਹੋ ਜਾਂਦਾ, ਉਹ ਆਪਣੇ ਆਪ ਨੂੰ ਇਹ ਸਮਝਣ ਲੱਗ ਪੈਂਦਾ ਕਿ ਮੈਂ ਤਾਂ ਜਿੱਤ ਗਿਆ ਜੀ, ਮੈਂ ਜਿਹੜੀ ਪਾਰਟੀ ਦੀ ਸਿਲੈਕਸ਼ਨ ਸੀ ਉਸ ਨੂੰ ਉਹਨੇ ਗਲਤ ਸਾਬਤ ਕਰ ਦਿੱਤਾ। ਇਸ ਤਰ੍ਹਾਂ ਦੀ ਜਿਹੜੀ ਸਥਿਤੀ ਬਣਦੀ ਹੈ ਉਹ ਕਿਤੇ ਨਾ ਕਿਤੇ ਪਾਰਟੀ ਦਾ ਜਿਹੜਾ ਮੁੱਖ ਇੱਕ ਉਮੀਦਵਾਰ ਹੁੰਦਾ ਹੈ ਉਸ ਨੂੰ ਇਸ ਚੀਜ਼ ਦਾ ਨੁਕਸਾਨ ਹੁੰਦਾ ਹੈ ਔਰ ਇਹ ਨੁਕਸਾਨ ਹੋਇਆ ਬਿਲਕੁਲ। ਜੇ ਲੋਕੀ ਨਕਾਰ ਦਿੰਦੇ ਉਸ ਕੈਂਡੀਡੇਟ ਨੂੰ ਜਿਹੜਾ ਕਿ ਬਾਗੀ ਹੋ ਕੇ ਲੜਿਆ ਹੈ ਤਾਂ ਫਿਰ ਸਥਿਤੀ ਬਿਲਕੁਲ ਵੱਖਰੀ ਹੋਣੀ ਸੀ। ਬਿਲਕੁਲ ਇਹ ਚਾਰੇ ਸੀਟਾਂ ਤੇ ਜਿਹੜੀ ਕਲੀਅਰ ਕੱਟ ਜਿੱਤ ਜਿਹੜੀ ਉਹ ਸਾਹਮਣੇ ਆਉਣੀ ਸੀ।
ਜੀ ਬਿਲਕੁਲ, ਰਣਨੀਤੀ ਬਣਾਉਣ 'ਚ ਕਿਤੇ ਨਾ ਕਿਤੇ ਥੋੜੀ ਬਹੁਤ ਚੁੱਕ ਹੋ ਗਈ ਹੈ, ਜੋ ਕਿ ਰਾਜਨੀਤੀ 'ਚ ਜਾਇਜ਼ ਵੀ ਹੈ। ਵੱਡੀ ਖਬਰ ਇਸ ਵੇਲੇ ਚੱਬੇਵਾਲ ਤੋਂ ਆ ਰਹੀ ਹੈ। ਇਸ਼ਾਂਕ ਚੱਬੇਵਾਲ ਦੀ ਜਿੱਤ ਹੋ ਗਈ ਹੈ। 29,000 ਤੋਂ ਜ਼ਿਆਦਾ ਵੋਟਾਂ ਦੇ ਨਾਲ ਚੱਬੇਵਾਲ ਦੀ ਸੀਟ ਆਪਣੇ ਨਾਮ ਕੀਤੀ ਹੈ। ਪਹਿਲੀ ਵਾਰ ਚੋਣਾਂ ਲੜੀਆਂ ਸੀ ਤੇ ਬਾਜ਼ੀ ਮਾਰ ਲਈ ਹੈ ਰਾਜਕੁਮਾਰ ਚੱਬੇਵਾਲ ਦੇ ਬੇਟੇ ਨੇ ਡਾਕਟਰ ਇਸ਼ਾਂਕ ਚੱਬੇਵਾਲ। ਦੂਸਰੇ ਨੰਬਰ ਤੇ ਕਾਂਗਰਸ ਦੇ ਰਣਜੀਤ ਕੁਮਾਰ ਰਹੇ ਨੇ ਤੇ ਕਲੀਨ ਸਵੀਪ ਜਿੱਤ। ਸ਼ੁਰੂਆਤੀ ਰੁਝਾਨਾਂ ਤੋਂ ਹੀ ਇਸ਼ਾਂਕ ਚੱਬੇਵਾਲ ਅੱਗੇ ਚੱਲ ਰਹੇ ਸੀਗੇ ਤੇ 29,000 ਵੋਟਾਂ ਦੇ ਨਾਲ ਜਿੱਤ ਵੀ ਦਰਜ ਕਰ ਲਈ ਹੈ।
ਇਸੇ ਦੇ ਨਾਲ ਇਸ਼ਾਨ ਚੱਬੇਵਾਲ ਨੇ ਆਪਣੀ ਰਾਜਨੀਤਿਕ ਪਾਰੀ ਦੀ ਸ਼ੁਰੂਆਤ ਕੀਤੀ ਹੈ। ਪੇਸ਼ੇ ਤੋਂ ਡਾਕਟਰ ਨੇ, ਰੇਡੀਓਲੋਜਿਸਟ ਨੇ ਇਸ਼ਾਨ ਚੱਬੇਵਾਲ ਤੇ ਲੈਗੇਸੀ ਜਿਹੜੀ ਉਹਨਾਂ ਦੇ ਪਿਤਾ ਦੀ, ਰਾਜਕੁਮਾਰ ਚੱਬੇਵਾਲ, ਜੋ ਹਮੇਸ਼ਾ ਹੀ ਜਿੱਤਦੇ ਆਏ ਨੇ ਚੱਬੇਵਾਲ ਦੀ ਸੀਟ ਤੇ, ਇਸ ਵਾਰ ਆਪਣੇ ਬੇਟੇ ਨੂੰ ਜਿਮਨੀ ਚੋਣਾਂ 'ਚ ਖੜਾ ਕੇ ਉਸ ਦਾ ਰਾਜਨੀਤਿਕ ਕਰੀਅਰ ਜਿਹੜਾ ਉਹ ਸ਼ੁਰੂ ਕੀਤਾ ਹੈ ਤੇ ਵੱਡੀ ਜਿੱਤ ਅੱਜ ਤੋਂ ਪੰਜਾਬ ਦੀ ਰਾਜਨੀਤੀ 'ਚ ਇਸ਼ਾਨ ਚੱਬੇਵਾਲ ਵੀ ਸ਼ਾਮਲ ਹੋ ਗਏ ਨੇ। ਚੱਬੇਵਾਲ ਦੀ ਸੀਟ ਆਪਣੇ ਨਾਮ ਕੀਤੀ ਹੈ। ਐਸਸੀ ਕੋਟੇ ਦੀ ਸੀਟ ਹੈ ਚੱਬੇਵਾਲ ਦੀ ਸੀਟ ਅਤੇ ਪਹਿਲੀ ਵਾਰ ਚੋਣ ਲੜ ਕੇ ਇਸ਼ਾਨ ਚੱਬੇਵਾਲ ਨੇ ਇਹ ਸੀਟ ਆਪਣੇ ਨਾਮ ਕਰ ਲਈ ਹੈ। ਰਾਜੇਸ਼ ਗਿੱਲ ਸਾਡੇ ਪੱਤਰਕਾਰ ਸਾਡੇ ਨਾਲ ਨੇ। ਰਾਜੇਸ਼, ਸ਼ੁਰੂਆਤੀ ਰੁਝਾਨਾਂ ਤੋਂ ਚੱਬੇਵਾਲ ਅੱਗੇ ਚੱਲ ਰਹੇ ਸੀ ਤੇ ਮਤਲਬ ਇਹ ਮੰਨਿਆ ਹੀ ਜਾ ਰਿਹਾ ਸੀਗਾ ਕਿ ਚੱਬੇਵਾਲ ਪਰਿਵਾਰ ਦੀ ਟੱਕਰ 'ਚ ਉੱਥੇ ਕੋਈ ਨਹੀਂ ਹੈਗਾ, ਭਾਵੇਂ ਚੋਣਾਂ ਲੜੀਆਂ ਜਾ ਰਹੀਆਂ ਸੀ ਭਾਜਪਾ ਤੇ ਕਾਂਗਰਸ ਵੱਲੋਂ, ਲੇਕਿਨ ਇਹ ਪਹਿਲਾਂ ਹੀ ਕਲੀਅਰ ਸੀਗਾ ਕਿ ਜਿੱਤਣਾ ਚੱਬੇਵਾਲ ਦੇ ਕੈਂਡੀਡੇਟ ਨਹੀਂ ਹੈ, ਇਸ਼ਾਨ ਚੱਬੇਵਾਲ ਨਹੀਂ।
ਬਿਲਕੁਲ ਸਿਮਰਨ, ਅਸੀਂ ਜਿਸ ਦਿਨ ਪੋਲਿੰਗ ਹੋਈ ਉਸ ਦਿਨ ਵੀ ਅਸੀਂ ਐਨਾਲਿਸਿਸ ਕਰ ਰਹੇ ਸੀ, ਇਸੇ ਤਰੀਕੇ ਨਾਲ ਗੱਲਬਾਤ ਕਰ ਰਹੇ ਸੀ। ਉਹਦੇ ਵਿੱਚ ਅਸੀਂ ਇਹੀ ਤੱਤ ਕੱਢਿਆ ਸੀਗਾ ਕਿ ਉਸ ਥਾਂ ਤੇ ਹਾਲਾਂਕਿ ਸੋਹਣ ਸਿੰਘ ਠੰਡਲ ਜਿਹੜੇ ਨੇ ਉਹ ਇੱਕ ਚੀਜ਼ ਦਾ ਦਾਅਵਾ ਕਰ ਰਹੇ ਸੀ ਕਿ ਅਕਾਲੀ ਦਲ ਦਾ ਵੋਟ ਜਿਹੜਾ ਉਹ ਕੈਡਰ ਵੋਟ ਹੈ, ਉਹ ਉਹਨਾਂ ਦਾ ਸਾਥ ਦੇ ਰਿਹਾ ਹੈ, ਪਰ ਬਿਲਕੁਲ ਸਾਫ਼ ਹੋ ਗਿਆ, ਬਿਲਕੁਲ ਕਲੀਅਰ ਹੈ। ਉਸ ਦਿਨ ਵੀ ਅਸੀਂ ਕਲੀਅਰ ਕੀਤਾ ਸੀ, ਅੱਜ ਵੀ ਕਲੀਅਰ ਹੋ ਗਿਆ ਕਿ ਬਹੁਤ ਪਿਛੜੇ ਤੀਜੇ ਨੰਬਰ ਤੇ ਆਏ ਨੇ ਸੋਹਣ ਸਿੰਘ ਠੰਡਲ, ਬਹੁਤ ਘੱਟ ਵੋਟਾਂ ਪਈਆਂ ਨੇ ਔਰ ਦੂਜੇ ਨੰਬਰ ਤੇ ਕਾਂਗਰਸ ਦੇ ਡਾਕਟਰ ਐਡਵੋਕੇਟ ਰਣਜੀਤ ਜਿਹੜੇ ਨੇ ਉਹ ਆਏ ਨੇ ਤੇ ਲੈਗੇਸੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਇਸ ਥਾਂ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਪਰਿਵਾਰ ਦੀ ਲੈਗੇਸੀ ਜਿਹੜੀ ਆ ਉਹ ਹੀ ਅੱਗੇ ਵਧਦੀ ਹੋਈ। ਹੁਣ ਪਿਤਾ ਐਮਪੀ ਨੇ ਤੇ ਪੁੱਤਰ ਜਿਹੜੇ ਐਮਐਲਏ ਉਹ ਬਣ ਚੁੱਕੇ ਨੇ। ਸੋ ਜ਼ਾਹਿਰ ਤੌਰ ਤੇ ਇੱਕ ਵੱਡਾ ਫਰਕ ਪਹਿਲੋਂ ਹੀ ਨਜ਼ਰ ਆ ਰਿਹਾ ਸੀਗਾ। ਜੇ ਉਸ ਥਾਂ ਤੇ ਜਿਹੜਾ ਅਕਾਲੀ ਦਲ ਦਾ ਕੈਡਰ ਵੋਟ ਹੈ ਉਹ ਕਿਤੇ ਨਾ ਕਿਤੇ ਜਸਵੰਤ ਸਿੰਘ ਟੰਡਨ ਨੂੰ ਭੁਗਤਦਾ ਤਾਂ ਫਿਰ ਹੋ ਸਕਦਾ ਥੋੜੀ ਜਿਹੀ ਤਸਵੀਰ ਵੱਖਰੀ ਹੁੰਦੀ, ਪਰ ਮਾਰਜਨ ਇੰਨਾ ਜ਼ਿਆਦਾ ਹੈ ਕਿ ਕਲੀਅਰ ਕੱਟ ਨਜ਼ਰ ਆ ਰਿਹਾ ਸੀਗਾ ਔਰ ਮਾਰਜਨ ਜਿਹੜਾ ਹੈ ਉਹ ਸਾਫ਼ ਦੱਸ ਰਿਹਾ ਹੈ ਕਿ ਜੇ ਕੈਡਰ ਵੋਟ ਕਿਤੇ ਇੱਧਰ ਉੱਧਰ ਜਾਂਦੀ ਵੀ ਫਿਰ ਵੀ ਚੱਬੇਵਾਲ ਜਿਹੜਾ ਮਾਰਜਨ ਭਾਵੇਂ ਥੋੜਾ ਘੱਟ ਜਾਂਦਾ, ਪਰ ਫਿਰ ਵੀ ਉਹ ਜਿੱਤਦੇ ਨਜ਼ਰ ਆ ਰਹੇ ਸੀ ਤੇ ਉਹ ਜਿੱਤ ਗਏ ਨੇ।
ਹਾਂ, ਬਿਲਕੁਲ, ਬਿਲਕੁਲ ਬਿਲਕੁਲ ਬਿਲਕੁਲ, ਮਾਰਜਨ ਵੀ ਬਹੁਤ ਜ਼ਿਆਦਾ ਤਗੜਾ ਹੈ। ਰਾਜੇਸ਼, ਤੁਸੀਂ ਲੰਬੇ ਸਮੇਂ ਤੋਂ ਪੰਜਾਬ ਦੀ ਰਾਜਨੀਤੀ ਦੇਖਦੇ ਆ ਰਹੇ ਹੋ। ਹੁਣ ਰਾਜਨੀਤੀ ਦੀ ਤਸਵੀਰ ਜਿਹੜੀ 2022 ਤੋਂ ਬਾਅਦ ਇੱਕਦਮ ਬਦਲ ਗਈ ਹੈ। ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੋਇਆ, ਇਹ ਵੀ ਸੋਚਿਆ ਜਾ ਰਿਹਾ ਸੀਗਾ ਕਿ ਅਕਾਲੀ ਦਲ ਨੂੰ ਜੋ ਸੁਖਬੀਰ ਬਾਦਲ ਹੁਣ ਚੋਣ ਲੜਨਗੇ ਤੇ ਸਿੰਪਥੈਟਿਕ ਵੋਟਸ ਕਿਤੇ ਨਾ ਕਿਤੇ ਮਿਲਣਗੇ ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਤੋਂ ਬਾਅਦ, ਪਰ ਇਦਾਂ ਨਹੀਂ ਹੁੰਦਾ ਹੋਇਆ ਨਜ਼ਰ ਆਇਆ ਤੇ ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਚਲੀ ਗਈ ਹੈ। ਤੇ ਗੱਲ ਅਸੀਂ ਉਹੀ ਕਰ ਰਹੇ ਸੀਗੇ ਕਿ ਅਕਾਲੀ ਦਲ ਦਾ ਵੋਟ ਗਿਆ ਕਿੱਥੇ? ਆਪਣੀ ਸੂਝ-ਬੂਝ ਦੇ ਨਾਲ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਜਿਹੜੀ ਖੇਤਰੀ ਪਾਰਟੀ ਸੀ, ਰੀਜਨਲ ਪਾਰਟੀ ਸੀ, ਬੜੀ ਮਜ਼ਬੂਤ ਪਾਰਟੀ ਸੀਗੀ, ਉਹਦਾ ਵੋਟ ਕਿੱਥੇ ਗਿਆ?
ਦੇਖੋ, ਇਹ ਜਿਹੜੀ ਚੀਜ਼ ਹੈ, ਇਸ ਚੀਜ਼ ਨੂੰ ਬੜੀ ਡੂੰਘਾਈ ਨਾਲ ਦੇਖਣ ਵਾਲੀ ਗੱਲ ਹੈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਹੈ, ਸ਼੍ਰੋਮਣੀ ਅਕਾਲੀ ਦਲ ਜਿਹੜੀ ਇਸ ਵੇਲੇ ਡਿਵਾਈਡਡ ਪਾਰਟੀ ਹੈ ਔਰ ਇੱਕ ਸੁਧਾਰ ਲਹਿਰ ਬਣ ਗਈ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਬਣ ਗਈ। ਔਰ ਇਹ ਡਿਵਾਈਡ ਡਿਵੀਜ਼ਨ ਕਿਵੇਂ ਹੋਈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵਾਕਿਆ ਹੀ ਹਾਸ਼ੀਏ ਤੇ ਚਲੇ ਗਈ। ਉਹ ਹਾਸ਼ੀਏ ਤੇ ਰਾਜਨੀਤੀ ਤੌਰ ਤੇ ਨਹੀਂ ਗਈ, ਬਲਕਿ ਪੰਥਕ ਤੌਰ ਤੇ ਚਲੀ ਗਈ। ਔਰ ਜਦੋਂ ਉਹ ਪੰਥਕ ਤੌਰ ਤੇ ਚਲੀ ਗਈ ਤੇ ਪੰਥਕ ਤੌਰ ਤੇ ਪਿੱਛੇ ਜਾਣ ਕਰਕੇ ਹੀ ਉਸ ਨੂੰ ਰਾਜਨੀਤਿਕ ਜਿਹੜੀ ਆ ਬਹੁਤ ਵੱਡੀ ਢਾਹ ਲੱਗੀ, ਬਹੁਤ ਵੱਡੀ ਮਾਰ ਵੱਜੀ, ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਮੀਰੀ ਪੀਰੀ ਦੇ ਸਿਧਾਂਤ ਤੇ ਹਮੇਸ਼ਾ ਚੱਲਦੀ ਰਹੀ ਹੈ ਔਰ ਇਸ ਦੀ ਪਹਿਲ ਜਿਹੜੀ ਆ ਉਹ ਪੰਥਕ ਮੁੱਦੇ, ਧਾਰਮਿਕ ਮੁੱਦੇ, ਇਹ ਜਿਹੜੀ ਪਹਿਲ ਕਦਮੀ ਉਸ ਤੇ ਕਨਸਟੀਟਿਊਸ਼ਨ ਦੇ ਮੁਤਾਬਕ ਚੱਲਦੀ ਆ ਰਹੀ ਹੈ। ਬਟ ਰਾਜਨੀਤੀ ਜਿਹੜੀ ਆ ਉਹ ਦੂਸਰੇ ਨੰਬਰ ਤੇ ਸੀ। ਉਹ ਜਿਹੜੀ ਚੀਜ਼ਾਂ, ਜਿਹੜੀ ਪਹਿਲ ਕਦਮੀ ਜਿਸ ਤੇ ਹੁੰਦੀ ਸੀ, ਉਸ ਚੀਜ਼ ਤੇ ਜਦੋਂ ਢਾਹ ਵੱਜੀ ਤਾਂ ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ਿਆਦਾ ਪਿੱਛੇ ਜਿਹੜੀ ਆ ਪੈ ਗਈ। ਪਰ ਅੱਜ ਵੀ ਇਹ ਮੰਨਿਆ ਜਾ ਰਿਹਾ ਸੀ, ਹਾਲਾਂਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਚੋਣ ਨਹੀਂ ਲੜ ਰਹੀ ਸੀ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜ ਰਹੇ ਸੀ, ਪਰ ਅੱਜ ਵੀ ਇਹ ਚੀਜ਼ ਮੰਨੀ ਜਾ ਰਹੀ ਸੀ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕੈਡਰ ਵੋਟ ਹੈਗਾ। ਹਰ ਜਗ੍ਹਾ ਤੇ ਇਹੋ ਚਰਚਾ ਹੁੰਦੀ ਸੀ ਕਿ ਕੈਡਰ ਵੋਟ ਜਿਹੜਾ ਹੈ, ਉਹ ਕੈਡਰ ਵੋਟ ਜਿਹੜਾ ਮੌਜੂਦ ਤਾਂ ਹੈ, ਪਰ ਉਹ ਖੁਦ ਚੋਣ ਨਹੀਂ ਲੜ ਰਿਹਾ, ਕਿਸ ਨੂੰ ਜਾਏਗਾ, ਕਿੱਧਰ ਜਾਏਗਾ। ਇਹ ਜਿਹੜਾ ਹੁਣ ਤੁਸੀਂ ਦੇਖੋ, ਗਿੱਦੜਬਾਹੇ ਦੀ ਗੱਲ ਕਰ ਲਓ ਤੁਸੀਂ, ਗਿੱਦੜਬਾਹੇ ਦੇ ਵਿੱਚ ਮੰਨਿਆ ਜਾ ਰਿਹਾ ਸੀਗਾ ਕਿ ਮਨਪ੍ਰੀਤ ਬਾਦਲ ਨੂੰ ਜਿਹੜਾ ਵਾ ਕੈਡਰ ਵੋਟ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਸਪੋਰਟ ਕਰ ਰਿਹਾ, ਪਰ ਤਸਵੀਰ ਬਿਲਕੁਲ ਉਲਟ ਹੋਈ। ਉਹ ਜਿਹੜੀ ਸਪੋਰਟ ਆ ਉਹ ਸਾਰੀ ਡਿੰਪੀ ਢਿੱਲੋਂ ਨੂੰ ਹੋਈ, ਤਾਂ ਡਿੰਪੀ ਢਿੱਲੋਂ ਨੂੰ ਸਪੋਰਟ ਹੋਣ ਦੇ ਕਾਰਨ ਉਹ ਜਿਹੜਾ ਵਾ ਇੱਕ ਮਾਰਜਨ, ਹਾਲੇ ਦੇਖੋ ਉੱਥੇ ਮਾਰਜਨ ਕੋਈ ਬਹੁਤ ਵੱਡਾ ਮਾਰਜਨ ਨਹੀਂ ਹੈ, ਪਰ ਉਹ ਸਪੋਰਟ ਮਿਲਣ ਕਰਕੇ ਉੱਥੇ ਫਾਇਦਾ ਪਹੁੰਚਿਆ। ਬਾਕੀ ਸੀਟਾਂ ਦੀ ਜੇ ਗੱਲ ਕਰੀਏ, ਬਾਕੀ ਸੀਟਾਂ ਦੇ ਵਿੱਚ ਇਹ ਵੇਵਰਿੰਗ ਰਹੀ। ਸਿੱਧੇ ਤੌਰ ਤੇ ਡਾਇਰੈਕਟ ਜੇ ਬਲਕ ਦੇ ਰੂਪ ਦੇ ਵਿੱਚ ਆਪਾਂ ਕਹੀਏ ਕਿ ਸਿੱਧਾ ਦਾ ਸਿੱਧਾ ਜਿਹੜਾ ਵੋਟ ਬੈਂਕ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਵੋਟ ਬੈਂਕ ਇੱਕ ਪਾਸੇ ਚਲਾ ਗਿਆ, ਉਹ ਨਹੀਂ ਹੋਇਆ, ਅਜਿਹਾ ਕੁਝ ਨਹੀਂ ਹੋਇਆ। ਕੋਈ ਅਜਿਹਾ ਫਤਵਾ ਨਹੀਂ ਸੀ ਜਿਹਦਾ ਕਲਟ ਦਾ ਕਿਸੇ ਦਾ ਫਤਵਾ ਆ ਜਾਂਦਾ ਕਿ ਆ ਪੂਰਾ ਜਿਹੜਾ ਵੋਟ ਸ਼ੇਅਰ ਹੈ, ਵੋਟ ਬੈਂਕ ਹੈ, ਉਹ ਇੱਕ ਪਾਸੇ ਵੱਲ ਜਾਣਾ ਚਾਹੀਦਾ, ਉਹ ਅਜਿਹਾ ਕੁਝ ਨਜ਼ਰ ਨਹੀਂ ਆਇਆ। ਸੋ ਇਸੇ ਕਰਕੇ ਜਿਹੜਾ ਵੇਵਰਿੰਗ ਵੋਟ ਸੀ, ਜਿਹਨੂੰ ਅਸੀਂ ਬਾਰ-ਬਾਰ ਡਿਸਕਸ ਕਰ ਰਹੇ ਸੀ, ਬਾਰ-ਬਾਰ ਸਾਰੇ ਚੈਨਲ ਡਿਸਕਸ ਕਰ ਰਹੇ ਸੀ, ਬਾਰ-ਬਾਰ ਰਾਜਨੀਤਿਕ ਪੰਡਤ ਜਿਹੜੇ ਉਹ ਕਰ ਰਹੇ ਸੀ ਕਿ ਆਹ ਵੋਟਰ ਕਿੱਧਰ ਜਾਏਗਾ, ਉਹ ਵੋਟ ਜਿਹੜਾ ਖਿੱਲਰ ਕੇ ਪਿਆ। ਔਰ ਇਸੇ ਕਰਕੇ ਜਿਹੜਾ ਵਾ ਉਹ ਜਿਹੜੇ ਨਤੀਜੇ ਆ ਉਹ ਇਹ ਅਜਿਹੇ ਜਿਹੜੇ ਲੈ ਕੇ ਬੈਠੇ ਸੀਗੇ ਕਿ ਚਲੋ ਆਹ ਵੋਟ ਸਾਨੂੰ ਪਏਗਾ। ਖਾਸ ਤੌਰ ਤੇ ਉਹ ਕੈਂਡੀਡੇਟ ਜਿਹੜੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਏ ਸੀਗੇ, ਉਹਨਾਂ ਨੂੰ ਲੱਗਦਾ ਸੀਗਾ ਕੁਝ ਨਾ ਕੁਝ ਕੈਡਰ ਤੇ ਉਹਨਾਂ ਦੇ ਨਾਲ ਜੁੜਿਆ ਹੀ ਹੋਏਗਾ, ਕੁਝ ਨਾ ਕੁਝ ਤੇ ਉਹ ਜਿਹੜੇ ਬੰਦੇ ਆ ਉਹ ਨਾਲ ਹੋਣਗੇ, ਪਰ ਉਹ ਚੀਜ਼ ਨੇ ਵੀ ਕਿਤੇ ਨਾ ਕਿਤੇ ਧੋਖਾ ਦਿੱਤਾ। ਸਿਰਫ ਗਿੱਦੜਬਾਹਾ ਦੀ ਤਸਵੀਰ ਵੱਖਰੀ ਸੀ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਦਾ ਜਿਹੜਾ ਆਪਣਾ ਰਸੂਖ ਆ, ਜਾਂ ਇਹ ਕਹਿ ਲਓ ਕਿ ਉਹਨਾਂ ਨੂੰ ਲੋਕਲ ਹੋਣ ਦਾ ਜਿਹੜਾ ਫਾਇਦਾ ਮਿਲਿਆ, ਉਸ ਦੇ ਵਿੱਚ ਲੋਕਲ ਜਿਹੜਾ ਕੈਡਰ ਵੋਟ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਵੀ ਉਹਨਾਂ ਦੇ ਨਾਲ ਜੁੜਿਆ, ਇਸ ਕਰਕੇ ਉਹਨਾਂ ਨੂੰ ਫਾਇਦਾ ਪਹੁੰਚਿਆ। ਸੋ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵੋਟਰ ਆ, ਉਸ ਨੂੰ ਇਸ ਰਾਜਨੀਤੀ ਦੇ ਵਿੱਚ ਬਹੁਤ ਵੱਡੇ ਆਸਪੈਕਟ ਦੇ ਤੌਰ ਤੇ ਨਹੀਂ ਜੋੜਿਆ ਜਾ ਸਕਦਾ ਕਿ ਬਹੁਤ ਵੱਡਾ ਉਸਨੇ ਚੇਂਜ ਲੈਣ ਦੀ ਜਾਂ ਕੁਝ ਲੈਣ ਦਾ, ਇਸ ਢੰਗ ਨਾਲ ਨਹੀਂ ਜੋੜਿਆ ਜਾ ਸਕਦਾ। ਉਹ ਖਿੱਲਰ ਕੇ ਪਿਆ, ਸਿਵਾਏ ਜੇ ਆਪਾਂ ਗਿੱਦੜਬਾਹੇ ਦੀ ਚੋਣ ਤੋਂ ਜੇ ਆਪਾਂ ਗੱਲ ਕਰੀਏ ਤੇ।
ਜੀ ਬਿਲਕੁਲ ਰਾਜੇਸ਼, ਇੱਕ ਆਊਟ ਆਫ the league ਮੈਂ ਕੁਐਸਚਨ ਪੁੱਛਦੀ ਹਾਂ ਤੁਹਾਡੇ ਕੋਲੋਂ। ਹੁਣ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਅਸੀਂ ਗੱਲ ਕਰ ਰਹੇ ਸੀਗੇ, ਪਰ 2 ਸਾਲ ਬਾਅਦ ਫੇਰ ਪੰਜਾਬ 'ਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਦੋਂ ਤੱਕ ਕੀ ਲੱਗਦਾ ਤੁਹਾਨੂੰ ਸੁਖਬੀਰ ਬਾਦਲ ਜਾਂ ਜੋ ਵੀ ਪ੍ਰਧਾਨ ਹੋਏਗਾ ਉਹ ਪਾਰਟੀ ਨੂੰ ਰਿਵਾਈਵ ਕਰ ਪਾਏਗਾ?
ਦੇਖੋ, ਇਹ ਜਿਵੇਂ ਕਿ ਮੈਂ ਪਹਿਲੋਂ ਹੀ ਗੱਲ ਇਹ ਕੀਤੀ ਹੈ ਕਿ ਪਹਿਲੋਂ ਸਭ ਤੋਂ ਪਹਿਲਾਂ ਹੁਣ ਤੁਸੀਂ ਦੇਖੋ ਕਿ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੇ ਪਾਰਟੀ ਕਿਉਂ ਸੱਦੀ? ਕਿਉਂਕਿ ਪਾਰਟੀ ਜਿਹੜੀ ਹੈ ਉਹ ਲੰਮੇ ਸਮੇਂ ਤੋਂ ਬੇਅਦਬੀਆਂ ਦੇ 2015 ਦੇ ਵਿੱਚ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਵਾ ਗੋਲੀਕਾਂਡ ਵੀ ਹੋਇਆ। ਇਹ ਚੀਜ਼ਾਂ ਜਿੰਨੀਆਂ ਵੀ ਹੋਈਆਂ, ਉਹ ਸਾਰੀਆਂ ਪੰਥਕ ਸਫਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਧਕੇਲਣ ਵਾਲੀਆਂ ਸੀ। ਉਹਨਾਂ ਦੇ ਰਾਜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋਈਆਂ। ਉਹਨਾਂ ਦੇ ਰਾਜ ਦੇ ਵਿੱਚ ਹੋਣ ਕਰਕੇ ਗੁਰਮੀਤ ਰਾਮ ਰਹੀਮ ਨੂੰ ਜਿਹੜਾ ਵਾ ਉਹ ਮਾਫੀ ਦੇਣ ਦਾ ਸਿਲਸਿਲਾ ਵੀ ਸ਼ੁਰੂ ਹੋਇਆ, ਜਥੇਦਾਰਾਂ ਨੂੰ ਘਰ ਬੁਲਾਉਣ ਦਾ ਸਿਲਸਿਲਾ ਵੀ ਸ਼ੁਰੂ ਹੋਇਆ ਔਰ ਵੱਡੇ ਵੱਡੇ ਇਸ਼ਤਿਹਾਰ ਜਿਹੜੇ ਇਸ਼ਤਿਹਾਰ ਦਿੱਤੇ ਗਏ ਉਹਨੂੰ ਮਾਫੀ ਦੇਣ ਦੇ, ਉਹ ਵੀ ਜਿਹੜੇ ਬਾਦਲਾਂ ਦੇ ਟਾਈਮ ਤੇ ਸ਼ੁਰੂ ਹੋਇਆ।
ਮਾਫੀ ਦੇ ਦਿੱਤੀ ਗਈ।
ਔਰ ਹੁਣ ਬਾਦਲਾਂ ਨੇ ਆਪਣੀ ਗਲਤੀ ਮੰਨ ਵੀ ਲਈ ਕਿ ਵਾਕਿਆ ਹੀ ਉਹਨਾਂ ਵੱਲੋਂ ਇਹ ਕੁਝ ਕੀਤਾ ਗਿਆ ਸੀ ਔਰ ਉਹਨਾਂ ਦੇ ਵਿੱਚੋਂ ਨਿਕਲੀ ਸੁਧਾਰ ਲਹਿਰ, ਉਹਨਾਂ ਨੇ ਵੀ ਇਹ ਗਲਤੀ ਮੰਨੀ ਕਿ ਵਾਕਿਆ ਹੀ ਉਹਨਾਂ ਦੇ ਵਿੱਚ ਸ਼ਮੂਲੀਅਤ ਦੇ ਕਾਰਨ, ਇਸ ਸ਼ਮੂਲੀਅਤ ਦੇ ਦੌਰਾਨ ਇਹ ਸਾਰਾ ਕੁਝ ਹੋਇਆ। ਸੋ ਇਹ ਸਾਰਿਆਂ ਨੇ ਆਪਣੀ ਗਲਤੀ ਮੰਨ ਲਈ, ਪਰ ਜਿਹੜਾ ਪੰਜਾਬ ਦਾ ਸਿੱਖ ਹੈ, ਵਿਸ਼ਵ ਦਾ ਸਿੱਖ ਹੈ, ਉਹ ਇਹ ਜਿਹੜੀਆਂ ਚੀਜ਼ਾਂ ਪੰਥਕ ਚੀਜ਼ਾਂ ਉਹਨਾਂ ਨੂੰ ਛੇਤੀ ਭੁਲਾਉਂਦਾ ਨਹੀਂ, ਛੇਤੀ ਮਾਫ ਨਹੀਂ ਕਰਦਾ। ਤੁਸੀਂ ਦੇਖੋ, 84 ਦੇ ਜ਼ਖਮ ਹਜੇ ਵੀ ਹਰੇ ਨੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੇ ਜ਼ਖਮ ਅਜੇ ਵੀ ਹਰੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਛੇਤੀ ਭੁੱਲਦੀਆਂ ਨਹੀਂ, ਇਸ ਕਰਕੇ ਬਹੁਤ ਔਖਾ ਹੈ।
ਬਿਲਕੁਲ।
27 ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਰਿਵਾਈਵ ਕਰਨਾ ਬਹੁਤ ਹੀ ਔਖਾ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ 27 ਦੇ ਵਿੱਚ ਵੀ ਆਪਣੀ ਹੋਂਦ ਦੀ ਲੜਾਈ ਹੀ ਲੜਦਾ ਹੋਏਗਾ, ਇਹੀ ਦੇਖਣ ਨੂੰ ਮਿਲੇਗਾ। ਤਾਂ ਕਿਤੇ ਨਾ ਕਿਤੇ ਜਿਹੜੀ ਗਾਂਹ ਵੀ ਆਗਾਮੀ ਟੱਕਰ ਵੀ ਜਿਹੜੀ ਹੁਣ ਨਜ਼ਰ ਆਈ ਆ, ਆਗਾਮੀ ਟੱਕਰ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਬੀਜੇਪੀ ਕਿਤੇ ਨਾ ਵੋਟ ਸ਼ੇਅਰ ਬੀਜੇਪੀ ਗੇਨ ਕਰੇਗੀ, ਜ਼ਰੂਰ ਕਰੇਗੀ, ਪਰ ਜਿਹੜੀ ਮੇਨ ਟੱਕਰ ਆ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਹੁੰਦੀ ਹੀ ਨਜ਼ਰ ਆਏਗੀ।
ਬਿਲਕੁਲ, ਕਿਉਂਕਿ ਪੰਜਾਬ ਦੇ ਵੋਟਰ ਨੇ ਬਹੁਤ ਸੈਂਸਿਟਿਵ ਨੇ ਤੇ ਸਾਲੋਂ ਪੁਰਾਣੇ ਮੁੱਦੇ ਜਿਹੜੇ ਨੇ ਉਹ ਵੀ ਇਹਨਾਂ ਦੇ ਦਿਲ 'ਚ ਰਹਿੰਦੇ ਨੇ। ਵੋਟ ਪਾਉਣ ਤੋਂ ਪਹਿਲਾਂ ਵੀ ਦੇਖਣਾ ਹੁੰਦਾ ਕਿ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ, ਸਿੱਖੀ ਦੇ ਲਈ ਇਹਨਾਂ ਦੇ ਲੀਡਰ ਨੇ ਕੀ ਕੀਤਾ। ਇਸ ਵਿਚਾਲੇ ਇੱਕ ਹੋਰ ਵੱਡੀ ਖਬਰ ਆ ਰਹੀ ਜਿਮਨੀ ਚੋਣਾਂ ਨੂੰ ਲੈ ਕੇ। ਆਮ ਆਦਮੀ ਪਾਰਟੀ ਜਿੱਤ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ, 4 ਤੋਂ 3 ਸੀਟਾਂ ਤੇ ਅੱਗੇ ਚੱਲ ਰਹੀ ਹੈ ਅਤੇ ਕੇਜਰੀਵਾਲ ਅਤੇ ਭਗਵੰਤ ਮਾਨ ਸ਼ਾਮ ਨੂੰ ਦਿੱਲੀ ਪਹੁੰਚਣਗੇ, ਪਾਰਟੀ ਵਰਕਰਾਂ ਨੂੰ ਸੰਬੋਧਿਤ ਕਰਨਗੇ। ਤੇ ਇਹਨਾਂ ਵਿੱਚੋਂ ਅੱਜ 4 ਸੀਟਾਂ ਤੇ ਨਤੀਜੇ ਆਉਣੇ ਸੀਗੇ। ਚੱਬੇਵਾਲ ਦੀ ਸੀਟ ਆਮ ਆਦਮੀ ਪਾਰਟੀ ਦੇ ਨਾਮ ਹੋ ਗਈ ਹੈ ਤੇ ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਵੀ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਇਹਨਾਂ ਦੋਨਾਂ ਸੀਟਾਂ ਤੋਂ ਅੱਗੇ ਚੱਲ ਰਹੇ ਨੇ। ਹਾਲਾਂਕਿ ਬਰਨਾਲਾ ਸੀਟ ਤੇ ਕਾਂਗਰਸ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਇਸੇ ਵਿਚਾਲੇ ਭਗਵੰਤ ਮਾਨ ਦਿੱਲੀ ਪਹੁੰਚਣਗੇ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕੇਜਰੀਵਾਲ ਦੇ ਨਾਲ ਸੰਬੋਧਿਤ ਕਰਨਗੇ। ਤੇ ਜਿਮਨੀ ਚੋਣ ਪੰਜਾਬ ਦੀ ਜਿੱਦਾਂ ਹੀ ਸੰਪੰਨ ਹੋਈ ਹੈ, ਹੁਣ ਪਾਰਟੀ ਆਮ ਆਦਮੀ ਪਾਰਟੀ ਦਿੱਲੀ ਚੋਣਾਂ ਦੇ ਵੱਲ ਪੂਰਾ ਧਿਆਨ ਆਪਣਾ ਲਗਾਉਣ ਜਾ ਰਹੀ ਹੈ। ਜਿੱਦਾਂ ਸਾਡੇ ਪੱਤਰਕਾਰ ਮੋਹਿਤ ਬਖਸ਼ੀ ਨੇ ਦੱਸਿਆ ਕਿ ਹੁਣ ਦਿੱਲੀ 'ਚ ਵੀ ਵਿਧਾਨ ਸਭਾ ਚੋਣਾਂ ਨੇ ਤੇ ਉਹਦੀ ਕੀ ਰਣਨੀਤੀ, ਉਹਦੀ ਕੀ ਸਟ੍ਰੈਟਜੀ ਹੋਣੀ ਹੈ, ਉਸ ਬਾਰੇ ਵੀ ਚਰਚਾ ਤੇ ਅੱਗੇ ਦੀ ਰਣਨੀਤੀ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ ਤੇ ਪਾਰਟੀ ਵਰਕਰਾਂ ਨੂੰ ਸੰਬੋਧਿਤ ਕਰ ਰਹੇ ਨੇ। ਯਕੀਨੀ ਤੌਰ ਤੇ ਪੰਜਾਬ 'ਚ ਜਿਹੜੀ ਜਿੱਤ ਹੋਈ ਹੈ 3 ਸੀਟਾਂ ਉੱਤੇ ਆਮ ਆਦਮੀ ਪਾਰਟੀ ਦੀ, ਕਿਤੇ ਨਾ ਕਿਤੇ ਜੋਸ਼ ਭਰੇਗੀ ਪਾਰਟੀ ਕਾਰਜਕਰਤਾਵਾਂ 'ਚ, ਫਿਰ ਉਹ ਪਾਰਟੀ ਕਾਰਜਕਰਤਾ ਭਾਵੇਂ ਪੰਜਾਬ ਦੇ ਹੋਣ ਭਾਵੇਂ ਦਿੱਲੀ ਦੇ ਹੋਣ। ਤੇ ਹੁਣ ਤਿਆਰੀ ਜਿਹੜੀ ਹੈ ਉਹ ਦਿੱਲੀ ਚੋਣਾਂ ਦੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾਏਗੀ। ਅੱਜ ਭਗਵੰਤ ਮਾਨ ਦਿੱਲੀ ਪਹੁੰਚਣਗੇ, ਅਰਵਿੰਦ ਕੇਜਰੀਵਾਲ ਦੇ ਨਾਲ ਇੱਕ ਬੈਠਕ ਰੱਖੀ ਗਈ ਹੈ ਜਿਸ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਦਿੱਤਾ ਜਾਏਗਾ। ਤੇ ਰਾਜੇਸ਼ ਗਿੱਲ ਸਾਡੇ ਪੱਤਰਕਾਰ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਤੇ ਰਾਜੇਸ਼, ਗੱਲ ਉਹੀ ਹੋ ਰਹੀ ਸੀ, ਪਾਰਟੀ ਰਿਵਾਈਵ ਕਰ ਪਾਏਗੀ ਨਹੀਂ ਕਰ ਪਾਏਗੀ ਤੇ ਟੱਕਰ ਕਿਸ ਦੇ ਵਿਚਾਲੇ ਹੋਣ ਵਾਲੀ। ਯਕੀਨੀ ਤੌਰ ਤੇ ਬਹੁਤ ਹੀ ਘੱਟ ਸਮੇਂ 'ਚ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਲਈ ਹੈ। ਇਹਦੀ ਖਾਸ ਵਜ੍ਹਾ ਤੁਸੀਂ ਰਾਜੇਸ਼ ਕੀ ਮੰਨਦੇ ਹੋ? ਕਿਤੇ ਪੰਥਕ ਪਾਰਟੀਆਂ ਨੇ ਸਾਲ ਦਰ ਸਾਲ ਚੋਣਾਂ ਲੜਦੀਆਂ ਵੀ ਆਈਆਂ, ਜਿੱਤਦੀਆਂ ਵੀ ਆਈਆਂ, ਸਰਕਾਰਾਂ ਵੀ ਉਹਨਾਂ ਨੇ ਬਣਾਈਆਂ, ਫਿਰ ਕਾਂਗਰਸ ਮਤਲਬ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਫਿਰ ਵੀ ਪੰਜਾਬੀਆਂ ਨੇ ਕਾਂਗਰਸ ਤੇ ਵੀ ਭਰੋਸਾ ਕਰਕੇ ਦੇਖਿਆ, ਕਾਂਗਰਸ ਦੀਆਂ ਵੀ ਸਰਕਾਰਾਂ ਬਣਾਈਆਂ। ਲੇਕਿਨ ਖਾਸ ਵਜ੍ਹਾ ਤੁਹਾਨੂੰ ਲੱਗਦਾ ਕੀ ਹੈ ਕਿ 2.5 ਸਾਲ ਦੇ ਅੰਦਰ ਹੀ ਆਮ ਆਦਮੀ ਪਾਰਟੀ ਉੱਤੇ ਇੰਨਾ ਵਿਸ਼ਵਾਸ ਜਨਤਾ ਦਾ ਹੋ ਗਿਆ ਕਿ ਜਿਮਨੀ ਚੋਣਾਂ 'ਚ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ?
ਨਹੀਂ ਦੇਖੋ, ਬਿਲਕੁਲ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਤਾਂ ਉਦੋਂ ਹੀ ਹੋ ਗਿਆ ਸੀ ਜਦੋਂ ਪਹਿਲੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਜਿਨ੍ਹਾਂ ਨੂੰ ਆਪਾਂ ਰਵਾਇਤੀ ਪਾਰਟੀਆਂ ਕਹਿੰਦੇ ਨੇ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ, ਭਾਜਪਾ, ਇਹ ਰਵਾਇਤੀ ਪਾਰਟੀਆਂ ਜਿਹੜੀਆਂ ਨੇ ਪੰਜਾਬ ਦੇ ਉੱਤੇ ਰਾਜ ਕਰਦੀਆਂ ਨੇ ਔਰ ਇਹਨਾਂ ਦੇ ਅਗੇਂਸਟ ਜਾ ਕੇ, ਇਹਨਾਂ ਦੇ ਖਿਲਾਫ ਜਾ ਕੇ ਹੀ ਇੱਕ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ ਸੀ। ਤਾਂ ਇੱਕ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਨੂੰ ਲੋਕਾਂ ਨੇ ਤਾਂ ਉਦੋਂ ਹੀ ਸਿਰ ਮੱਥੇ ਲੈ ਲਿਆ ਸੀ ਜਦੋਂ 92 ਸੀਟਾਂ ਦੇ ਦਿੱਤੀਆਂ ਸੀਗੀਆਂ। ਪਰ ਉਸ ਤੋਂ ਬਾਅਦ ਜਿਹੜੀ ਰਾਜਨੀਤੀ ਚੱਲੀ ਹੈ, ਰਾਜਨੀਤੀ ਜ਼ਾਹਿਰ ਤੌਰ ਤੇ ਆਪੋਜੀਸ਼ਨ ਜਿਹੜੀ ਆ, ਆਪੋਜੀਸ਼ਨ ਉਹਦਾ ਕੰਮ ਹੀ ਇਹ ਹੁੰਦਾ ਹੈ ਕਿ ਉਹ ਕਿਤੇ ਨਾ ਕਿਤੇ ਉਹਨਾਂ ਨੇ ਹਰ ਚੀਜ਼ ਦੇ ਵਿੱਚ ਨੁਕਸ ਕੱਢਣੇ ਹੁੰਦੇ ਆ। ਰਾਜ ਕਰਦੇ ਨੇ ਜਦੋਂ ਕੋਈ ਸੱਤਾਧਾਰੀ ਧਿਰ ਹੁੰਦੀ ਹੈ, ਰਾਜ ਕਰਦੇ ਆ ਕਿਤੇ ਨਾ ਕਿਤੇ ਕੁਤਾਹੀਆਂ ਵੀ ਹੁੰਦੀਆਂ ਨੇ, ਕਿਤੇ ਨਾ ਕਿਤੇ ਗਲਤੀਆਂ ਵੀ ਹੁੰਦੀਆਂ ਨੇ ਔਰ ਉਹ ਜਿਹੜੇ ਮੁੱਦੇ ਆਉਂਦੇ ਨੇ ਉਹ ਮੁੱਦੇ ਕਿਤੇ ਨਾ ਕਿਤੇ ਸਰਗਰਮੀਆਂ ਦੇ ਵਿੱਚ ਆਉਂਦੇ।
ਰਾਜੇਸ਼, ਤੁਹਾਨੂੰ ਵਿਚਾਲੇ ਮੈਂ ਰੋਕਣਾ ਚਾਹਾਂਗੀ। ਡੇਰਾ ਬਾਬਾ ਨਾਨਕ ਤੋਂ ਇਸ ਵੇਲੇ ਵੱਡੀ ਖਬਰ ਆ ਰਹੀ ਹੈ, ਨਤੀਜੇ ਐਲਾਨੇ ਗਏ ਨੇ, ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ। ਆਮ ਆਦਮੀ ਪਾਰਟੀ ਗੁਰਦੀਪ ਰੰਧਾਵਾ ਨੂੰ 5722 ਵੋਟਾਂ ਦੇ ਨਾਲ ਜਿੱਤ ਹਾਸਲ ਹੋਈ ਹੈ। ਗੁਰਦੀਪ ਰੰਧਾਵਾ ਜਿੱਤੇ ਨੇ, ਮਿਹਨਤ ਰੰਗ ਲਿਆਈ ਹੈ ਗੁਰਦੀਪ ਰੰਧਾਵਾ ਦੀ। ਹਲਕਾ ਇੰਚਾਰਜ ਸੀਗੇ ਆਮ ਆਦਮੀ ਪਾਰਟੀ ਦੇ ਗੁਰਦੀਪ ਰੰਧਾਵਾ, ਪਿਛਲੀ ਦੋ ਵਾਰੀ ਚੋਣਾਂ ਲੜੀਆਂ ਪਰ ਦੋ ਵਾਰੀ ਸੁਖੀ ਰੰਧਾਵਾ ਤੋਂ ਹਾਰੇ, ਫਿਰ ਵੀ ਹਾਰ ਨਹੀਂ ਮੰਨੀ, ਮਿਹਨਤ ਲਗਾਤਾਰ ਕਰਦੇ ਰਹੇ, ਹਲਕੇ 'ਚ ਕੰਮ ਲਗਾਤਾਰ ਕਰਦੇ ਰਹੇ ਤੇ ਤੀਸਰੀ ਵਾਰ ਜਿਮਨੀ ਚੋਣਾਂ ਵੇਲੇ ਪਾਰਟੀ ਨੇ ਫਿਰ ਗੁਰਦੀਪ ਰੰਧਾਵਾ ਉੱਤੇ ਹੀ ਆਪਣਾ ਭਰੋਸਾ ਜਤਾਇਆ, ਇਹਨਾਂ ਨੂੰ ਉਮੀਦਵਾਰੀ ਦਿੱਤੀ, ਟਿਕਟ ਦਿੱਤੀ ਤੇ ਗੁਰਦੀਪ ਰੰਧਾਵਾ ਦੀ ਮਿਹਨਤ ਸਦਕਾ ਲਿਆਈ ਹੈ ਤੇ ਗੁਰਦੀਪ ਰੰਧਾਵਾ ਡੇਰਾ ਬਾਬਾ ਨਾਨਕ ਦੀ ਚੋਣ ਜਿੱਤ ਗਏ ਨੇ। ਤੇ ਵੱਡੀ ਖਬਰ ਇਸ ਵੇਲੇ ਤੁਹਾਨੂੰ ਦੱਸ ਰਿਹਾ, ਸਭ ਤੋਂ ਤੇਜ਼ ਨਤੀਜੇ News State Punjab ਉੱਤੇ। ਡੇਰਾ ਬਾਬਾ ਨਾਨਕ ਦਾ ਨਤੀਜਾ ਵੀ ਸਾਹਮਣੇ ਆ ਗਿਆ ਤੇ ਗੁਰਦੀਪ ਰੰਧਾਵਾ ਇੱਥੇ ਜਿੱਤ ਚੁੱਕੇ ਨੇ 5722 ਵੋਟਾਂ ਦੇ ਨਾਲ। ਜਿਸ ਦਿਨ ਵੋਟਾਂ ਹੋਈਆਂ ਸੀ, ਜਿਸ ਦਿਨ VOTING ਹੋ ਰਹੀ ਸੀ, ਉਸ ਦਿਨ ਕੁਲਦੀਪ ਧਾਲੀਵਾਲ ਨੇ ਵੱਡੀ ਗੱਲ ਕਹੀ ਸੀ। ਕੁਲਦੀਪ ਧਾਲੀਵਾਲ ਨੇ ਕਿਹਾ ਸੀ ਕਿ ਇਸ ਵਾਰੀ ਡੇਰਾ ਬਾਬਾ ਨਾਨਕ ਦੀ ਜਨਤਾ ਸੁਖੀ ਰੰਧਾਵਾ ਨੂੰ ਦੱਸ ਦੇਗੀ ਕਿ ਉਹ ਹੁਣ ਪਰਿਵਾਰਵਾਦ ਦੀ ਰਾਜਨੀਤੀ ਨਹੀਂ ਚਾਹੁੰਦੀ ਹੈ। ਨਾਲ ਹੀ ਕੁਲਦੀਪ ਧਾਲੀਵਾਲ ਨੇ ਇਹ ਵੀ ਕਿਹਾ ਸੀ ਕਿ ਜਿਹੜੀ ਮੈਂ ਹੈ ਸੁਖੀ ਰੰਧਾਵਾ ਦੀ, ਜਿਹੜਾ ਕਮਾਂਡ ਹੈ, ਉਹ ਇਸ ਵਾਰ ਜਨਤਾ ਤੋੜੇਗੀ। ਤੇ ਕਿਤੇ ਨਾ ਕਿਤੇ ਕੁਲਦੀਪ ਧਾਲੀਵਾਲ ਦੇ ਇਹ ਸ਼ਬਦ ਸੱਚ ਹੁੰਦੇ ਹੋਏ ਨਜ਼ਰ ਆ ਰਹੇ ਨੇ। ਡੇਰਾ ਬਾਬਾ ਨਾਨਕ ਗੜ੍ਹ ਮੰਨਿਆ ਜਾਂਦਾ ਸੀ ਕਾਂਗਰਸ ਦਾ। ਸੁਖੀ ਰੰਧਾਵਾ ਦਾ 5 ਵਾਰੀ ਲਗਾਤਾਰ ਵਿਧਾਇਕ ਰਹੇ, ਫਿਰ ਡੇਰਾ ਬਾਬਾ ਨਾਨਕ ਤੋਂ ਹੀ ਐਮਪੀ ਦੀ ਚੋਣ ਲੜੀ, ਐਮਪੀ ਰਹੇ, ਪਰ ਇਸ ਵਾਰੀ ਨਕਾਰ ਦਿੱਤਾ ਜਨਤਾ ਨੇ। ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ, ਵੱਡੀ ਲੀਡ ਦੇ ਨਾਲ ਜਿਤਾਇਆ। ਭਾਵੇਂ 2022 ਦੀ ਗੱਲ ਕਰੀਏ ਤਾਂ 2022 ਚ ਵੀ ਗੁਰਦੀਪ ਰੰਧਾਵਾ ਸੁਖੀ ਰੰਧਾਵਾ ਤੋਂ ਹਾਰੇ ਸੀਗੇ ਤੇ ਮਾਰਜਨ ਬਹੁਤਾ ਨਹੀਂ ਸੀਗਾ, ਮਹਿਜ਼ 500 ਤੋਂ 600 ਵੋਟਾਂ ਦੇ ਨਾਲ ਹੀ ਸੁਖੀ ਰੰਧਾਵਾ ਜਿੱਤੇ ਸੀਗੇ। ਯਾਨੀ ਕਿ 500 ਤੋਂ 600 ਵੋਟਾਂ ਜਿਹੜੀਆਂ ਅਗਰ ਗੁਰਦੀਪ ਰੰਧਾਵਾ ਨੂੰ ਪੈ ਜਾਂਦੀਆਂ ਤਾਂ 2022 ਚ ਹੀ ਗੁਰਦੀਪ ਰੰਧਾਵਾ ਐਮਐਲਏ ਬਣ ਜਾਂਦੇ ਡੇਰਾ ਬਾਬਾ ਨਾਨਕ ਦੇ। ਪਰ ਜਿਹੜੇ ਸਮਰਥਕ ਨੇ ਉਹਨਾਂ ਦੇ, ਜਿਹੜੇ ਜਨਤਾ ਨੇ, ਉਸਨੇ ਵੀ ਇਹ ਗੱਲ ਦੇਖੀ ਕਿ ਮਾਰਜਨ ਬੇਹੱਦ ਘੱਟ ਰਹਿ ਗਿਆ ਤੇ ਵੱਧ ਚੜ੍ਹ ਕੇ VOTING 'ਚ ਹਿੱਸਾ ਲਿਆ ਹੈ ਤੇ 64% ਦੇ ਲਗਭਗ VOTING ਹੋਈ ਸੀ ਡੇਰਾ ਬਾਬਾ ਨਾਨਕ 'ਚ। ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਸ ਵਾਰੀ ਆਪਣਾ ਐਮਐਲਏ ਬਦਲ ਕੇ ਵਿਖਾਇਆ ਹੈ। ਗੁਰਦੀਪ ਰੰਧਾਵਾ ਆਮ ਆਦਮੀ ਪਾਰਟੀ ਦੇ ਮਿਹਨਤਕਸ਼ ਕਾਰਜਕਰਤਾ, ਜਿੱਤ ਹਾਸਲ ਕੀਤੀ ਡੇਰਾ ਬਾਬਾ ਨਾਨਕ ਤੋਂ।